ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਂ ਆਪਣਾ ਜਿਹੜਾ ਇਹ ਪਰਿਵਾਰ ਹੈ ਜਿਹੜਾ ਮੇਰੇ YouTube channel ਦਾ, ਉਹਨਾਂ ਨੂੰ ਮੈਂ ਗੱਲ ਕੀਤੀ ਸੀ ਵੀ ਆਪਾਂ ਥੋੜ੍ਹੀ ਹੈਲਥ ਤੇ, ਸਿਹਤ ਤੇ ਗੱਲ ਕਰਿਆ ਕਰਾਂਗੇ ਤੇ ਤੁਹਾਡੇ ਤੋਂ ਮੈਂ ਸੁਝਾਅ ਵੀ ਮੰਗੇ ਸੀ। ਮੈਨੂੰ ਖੁਸ਼ੀ ਹੈ ਕਿ ਤੁਸੀਂ ਬੜੇ ਪੋਜ਼ੀਟਿਵ ਸੁਝਾਅ ਦਿੱਤੇ ਨੇ। ਹਾਂ, ਇੱਕ ਸਵਾਲ, ਦੋ ਪ੍ਰੋਗਰਾਮ ਡਾਕਟਰ ਹਰੀਸ਼ ਬਾਤਸ ਜਿਹੜੇ ਮੇਰੇ ਨਾਲ ਬੈਠੇ ਨੇ, ਇਹਨਾਂ ਦੇ ਪਹਿਲਾਂ ਤੁਹਾਡੇ ਨਾਲ ਹੋਏ ਸੀ। ਇੱਕ ਇਹਨਾਂ ਨੇ ਤੁਹਾਨੂੰ ਪਹਿਲੇ ਪ੍ਰੋਗਰਾਮ 'ਚ ਕਿਹਾ ਸੀ ਵੀ ਕਿੰਨਾ ਪਾਣੀ ਪੀਏ, ਕਦੋਂ ਪੀਏ, ਕਿਹੜਾ ਪਾਣੀ ਪੀਏ, ਇਹ ਪ੍ਰੋਗਰਾਮ ਸੀ। ਦੂਜਾ ਕਦੋਂ ਖਾਈਏ, ਕਿੰਨਾ ਖਾਈਏ, ਕੀ ਖਾਣਾ ਚਾਹੀਦਾ, ਇਹ ਗੱਲਾਂ ਕੀਤੀਆਂ ਸੀ। ਤੁਹਾਡਾ ਸਭ ਤੋਂ ਜ਼ਿਆਦਾ ਦੋਸਤਾਂ ਨੇ ਜਿਹੜੇ ਸਵਾਲ ਕੀਤਾ ਪਹਿਲੇ ਪ੍ਰੋਗਰਾਮ 'ਚ ਕਿ ਇਹਨਾਂ ਨੇ ਕਹਿ ਤਾਂ ਦਿੱਤਾ ਕਿ ਜੇ ਤੁਹਾਡਾ ਭਾਰ 80 ਕਿਲੋ ਹੈ ਤਾਂ ਤੁਸੀਂ 8 ਗਲਾਸ ਪਾਣੀ ਪੀਓ, ਤਾਂ ਤੁਹਾਡਾ ਸਵਾਲ ਆਇਆ ਵੀ ਗਲਾਸ ਕਿੱਡਾ ਕੁ ਹੋਵੇ। ਆਪਾਂ ਪਹਿਲਾਂ ਉਹ ਗੱਲ ਕਰਾਂਗੇ, ਫਿਰ ਆਪਾਂ ਗੱਲ ਕਰਾਂਗੇ, ਕਦੇ ਸੁਣਿਆ ਤੁਸੀਂ? ਅੱਜ ਸੁਣਾਂਗੇ ਇਹਨਾਂ ਦੇ ਮੂੰਹੋਂ ਵੀ ਰੋਟੀ ਖਾਣ ਨਾਲ, ਖਾਣਾ ਖਾਣ ਨਾਲ ਵੀ ਭਾਰ ਘਟ ਸਕਦਾ ਹੈ। ਇਹ ਕਹਿੰਦੇ ਨੇ। ਇਹਨਾਂ ਨੂੰ ਪੁੱਛਾਂਗੇ ਕੀ ਇਹਨਾਂ ਕੋਲ ਕਿਹੜੀ ਖੋਜ ਕਹਿੰਦੀ ਹੈ ਜਾਂ ਕਿਉਂ ਇਹ ਗੱਲ ਕਹਿੰਦੇ ਨੇ, ਇਹ ਆਪਾਂ ਪੁੱਛਾਂਗੇ ਡਾਕਟਰ ਬਾਤਿਸ਼ ਤੋਂ। ਡਾਕਟਰ ਹਰੀਸ਼ ਬਾਤਿਸ਼ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਇਹ ਸਪੋਰਟਸ ਸਾਇੰਸ ਦੇ ਪ੍ਰੋਫੈਸਰ ਨੇ ਔਰ ਉਹਨਾਂ ਖਿਡਾਰੀਆਂ ਨੂੰ ਇਹ ਗਾਈਡ ਕਰਦੇ ਨੇ ਵੀ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਤੇ ਖਿਡਾਰੀਆਂ ਨੇ ਤਾਂ ਜੇ ਮੋਟੇ ਹੋ ਕੇ ਕੀ ਖੇਡਣਗੇ, ਕੀ ਭੱਜਣਗੇ। ਤੇ ਮੈਂ ਜਿਵੇਂ ਪਿਛਲੀ ਵਾਰ ਵੀ ਦੱਸਿਆ ਸੀ, ਜਿਹੜੇ ਵੱਡੇ ਵੱਡੇ ਲੀਡਰ ਨੇ, ਮੋਦੀ ਸਾਹਿਬ ਵਰਗੇ ਵੀ, ਉਹਨਾਂ ਨੇ ਵੀ ਜਿਹੜੇ ਆਪਦੇ ਗਾਈਡ ਰੱਖੇ ਨੇ ਨਾ, ਡਾਈਟੀਸ਼ੀਅਨ ਰੱਖੇ ਨੇ, ਉਹਨਾਂ 'ਚ ਸਪੋਰਟਸ ਵਾਲੇ ਜ਼ਿਆਦਾ ਰੱਖੇ ਨੇ ਕਿ ਉਹ ਦੱਸਦੇ ਨੇ ਵੀ ਤੁਸੀਂ ਇਹ ਖਾਓਗੇ, ਵੱਡੀ ਲੰਬੀ ਉਮਰ ਤੱਕ ਤੁਸੀਂ ਚੱਲੋਗੇ। ਖੈਰ, ਆਪਣਾ ਤਾਂ ਆਪਣੀ ਗੱਲ ਕਰੀਏ ਤੇ ਮੈਂ ਡਾਕਟਰ ਹਰੀਸ਼, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਇਸ ਪ੍ਰੋਗਰਾਮ 'ਚ।
ਨਮਸਕਾਰ।
ਪਹਿਲਾਂ ਤਾਂ ਉਹੀ ਸਵਾਲ ਦਾ ਜਵਾਬ ਜਿਹੜਾ ਪਿਛਲੀ ਵਾਰ ਆਇਆ, ਫਿਰ ਆਪਾਂ ਅਗਲਾ ਗੱਲ ਕਰਦੇ ਹਾਂ।
ਹਾਂਜੀ,
ਕਿੰਨਾ ਕੁ ਪਾਣੀ ਪੀਏ?
ਹਾਂਜੀ, ਸਰੋਤਿਆਂ ਵੱਲੋਂ ਕਾਫੀ ਕੁਐਸਚਨ ਆਏ ਨੇ, ਕੁਐਰੀਜ਼ ਆਈਆਂ ਸੀ, ਉਸ ਦੇ ਰਿਗਾਰਡਿੰਗ ਮੈਂ ਆਪਣਾ ਜਿਹੜਾ ਫੈਕਟ ਹੈ ਉਹ ਦੱਸਣਾ ਚਾਹੁੰਦਾ ਕਿ 250 ml ਵਾਲਾ ਗਲਾਸ ਪੀਤਾ ਜਾਵੇ ਜਾਂ 200 ml ਵਾਲਾ ਗਲਾਸ ਪੀਤਾ ਜਾਵੇ। ਅਲਟੀਮੇਟਲੀ ਜਿਹੜਾ ਸਾਡਾ ਏਮ ਹੈ, ਉਹ ਏਮ ਇਹ ਹੈ ਵੀ ਜਿੰਨਾ ਤੁਹਾਡਾ ਬਾਡੀ ਦਾ weight ਹੈ, ਉਹਦੇ ਅਕੋਰਡਿੰਗਲੀ ਅਗਰ ਅਸੀਂ ਉਹਨੂੰ 10% ਨਾਲ ਡਿਵੀਜ਼ਨ ਕਰਕੇ ਜਿਹੜਾ ਰਿਮੇਨਿੰਗ ਅਮਾਊਂਟ ਹੈ, ਉਹ ਸਾਡੀ ਕੁਆਂਟਿਟੀ ਆ ਜਾਂਦੀ ਹੈ। ਹੁਣ ਕੁਆਂਟਿਟੀ ਲਈ ਸਾਡੇ ਕੋਲੇ ਡਿਫਰੈਂਟ ਡਿਫਰੈਂਟ ਮੈਥਡਸ ਨੇ। ਜਿਹੜਾ ਜਨਰਲ ਜਿਹੜਾ ਸਾਡੇ ਕੋਲੇ ਘਰਾਂ 'ਚ ਰਹਿੰਦਾ ਗਲਾਸ, ਉਹ 250 ml ਦਾ ਇੱਕ ਗਲਾਸ ਹੁੰਦਾ, ਜਿਹੜਾ ਰਫਲੀ ਆਪਾਂ ਪਰ ਡੇ ਪੀਤਾ ਜਾਂਦਾ। ਸੋ 250 ml ਦੇ ਮੁਤਾਬਕ ਵੀ ਜੇ ਅਸੀਂ 8 ਗਲਾਸ ਪੀ ਲਈਏ, that is more than enough.
ਮਤਲਬ ਇਹ ਹੈ ਜਿਹੜਾ ਘਰ ਦਾ ਗਲਾਸ ਹੈ, ਬਟ ਜਿਹੜਾ ਆਮ ਗਲਾਸ ਆ, ਨਾ ਕੰਗਣੀ ਵਾਲਾ ਗਲਾਸ ਨਾ ਛੋਟਾ ਗਲਾਸ, ਉਹ 250 ml ਦਾ ਹੁੰਦਾ ਤੇ ਉਹ ਪੀ ਲਈਏ ਬਸ।
ਹਾਂਜੀ, ਆਮ ਗਲਾਸ, ਨਾ ਛੋਟਾ ਗਲਾਸ, ਜਿਹੜਾ ਜਨਰਲ ਉਹ 250 ml ਦਾ, ਉਹ ਪੀ ਲਈਏ।
ਜਿੰਨਾ ਸਾਡਾ ਬਾਡੀ ਦਾ ਭਾਰ ਹੈ, ਜਿੰਨਾ ਸਾਡਾ ਭਾਰ ਹੈ ਉਹ ਓਨਾ ਦੇਖ ਲਈਏ।
ਭਾਰ ਹੈ ਉਹਨੂੰ
ਜੇ 80 ਕਿਲੋ ਤਾਂ 8, 90 ਤਾਂ 9 ਗਲਾਸ, 70 ਕਿਲੋ ਤਾਂ 7 ਗਲਾਸ, ਇਹ ਹੈ।
8 9 ਬਸ। ਹਾਂਜੀ, 7 ਗਲਾਸ। ਹਾਂਜੀ
ਚਲੋ ਹੁਣ ਇਹ ਜਿਹੜੀ ਗੱਲ ਤੁਸੀਂ ਮੈਨੂੰ ਦੱਸ ਰਹੇ ਸੀ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ, ਮੈਂ ਗੱਲ ਉਹ 'ਤੇ ਕਰਨੀ ਚਾਹੁੰਦਾ।
ਹਾਂਜੀ, ਠੀਕ ਹੈ।
ਮੈਨੂੰ ਤਾਂ ਬੜੀ ਹੈਰਾਨੀ ਹੋਈ ਹੈ ਡਾਕਟਰ ਸਾਹਿਬ, ਕਿ ਭਾਰ ਵੈਸੇ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਜੇ ਕੁਛ ਚੱਲ ਰਿਹਾ ਨਾ ਮਾਰਕੀਟ ਦੇ ਵਿੱਚ, ਇਹ ਭਾਰ ਘਟਾਉਣ ਵਾਲੀ ਗੱਲ ਚੱਲ ਰਹੀ ਹੈ।
ਭਾਰ ਘਟਾਉਣ, ਹਾਂਜੀ
ਆਹ ਜਿਹੜਾ ਰਾਮਦੇਵ ਨੇ ਕੀਤਾ ਨਾ ਜਿਹੜਾ ਆਪਦਾ ਜਿਹੜਾ ਯੋਗਾ ਨੇ, ਉਹਨੇ ਵੀ ਸਭ ਤੋਂ ਪਹਿਲਾਂ ਇਹੀ ਵੇਚਿਆ ਕਿ ਤੁਹਾਡਾ ਭਾਰ ਕਿਵੇਂ ਘਟੂ ਜੀ, ਕਪਾਲ ਭਾਤੀ ਕਰੋ ਜੀ, 200 ਗ੍ਰਾਮ ਘਟ ਗਿਆ, ਆਹ ਖਾਓ ਤਾਂ ਭਾਰ ਘਟ ਜਾਂਦਾ ਜੀ, ਇਹ ਖਾਣਾ ਚਾਹੀਦਾ, ਡਾਈਟਿੰਗ ਕਰਨੀ ਚਾਹੀਦੀ ਹੈ ਜੀ, ਭਾਰ ਘਟ ਜੂਗਾ।
ਹਾਂਜੀ ਹਾਂਜੀ।
ਤੁਸੀਂ ਉਲਟ ਕਹੀ ਜਾਂਦੇ ਹੋ ਕਿ ਜੀ ਖਾਓ ਤਾਂ ਭਾਰ ਘਟ ਸਕਦਾ।
ਹਾਂਜੀ। ਤਾਂ ਭਾਰ ਹਾਂਜੀ, ਇਹਦੇ ਲਈ ਮੈਂ ਤੁਹਾਨੂੰ ਸਰੋਤਿਆਂ ਨੂੰ ਰੂਬਰੂ ਹੋਣਾ ਚਾਹੁੰਦਾ ਕਿ ਸਾਡੇ ਕੋਲੇ ਤਿੰਨ ਮਾਈਕਰੋ ਨਿਊਟਰੀਐਂਟ ਨੇ ਜਿਹੜੇ ਕਿ ਸਾਨੂੰ ਡਾਈਟ ਤੋਂ ਡਾਇਰੈਕਟਲੀ ਮਿਲਦੇ ਨੇ।
ਇਹ ਕੀ ਫੰਡਾ ਹੈ?
ਸਭ ਤੋਂ ਪਹਿਲਾਂ ਹੈ ਸਾਡੇ ਕੋਲੇ ਪ੍ਰੋਟੀਨ, ਦੂਸਰਾ ਕੰਪੋਨੈਂਟ ਹੈ ਸਾਡੇ ਕੋਲੇ ਕਾਰਬੋਹਾਈਡਰੇਟ ਅਤੇ ਤੀਸਰਾ ਕੰਪੋਨੈਂਟ ਹੈ ਫੈਟ। ਸੋ ਨਾਓ ਜਿਹੜੀਆਂ ਲੇਟੈਸਟ ਰਿਸਰਚ ਇਹ ਕਹਿ ਰਹੀ ਹੈ ਵੀ ਪ੍ਰੋਟੀਨ ਇੱਕ ਇਹੋ ਜਿਹਾ ਕੰਪੋਨੈਂਟ ਹੈ, ਇੱਕ ਇਹੋ ਜਿਹੀ ਨਿਊਟਰੀਐਂਟ ਹੈ ਬਾਡੀ 'ਚ ਜਿਹਦੀ ਜਿਹੜੀ ਥਰਮਿਕ ਇਫੈਕਟ ਆਫ ਫੂਡ, ਇੱਕ ਬਾਡੀ ਦਾ ਪ੍ਰੋਸੈਸ ਹੁੰਦਾ ਜਿਸ ਨੂੰ ਅਸੀਂ ਸਾਇੰਸ 'ਚ ਥਰਮਿਕ ਇਫੈਕਟ ਆਫ ਫੂਡ, ਮੈਂ ਉਹਨੂੰ ਸਿੰਪਲ ਹੋਰ ਵੇ ਨਾਲ ਕਹਿੰਦਾ ਵੀ ਜਿੰਨਾ ਅਸੀਂ ਨਿਊਟਰੀਐਂਟ ਸਪੋਜ਼ 100 ਗ੍ਰਾਮ ਅਸੀਂ ਪ੍ਰੋਟੀਨ ਖਾਣਾ ਤਾਂ ਉਹਦੇ ਕਿੰਨੇ ਪਰਸੈਂਟ ਉਹਨੂੰ ਬਾਡੀ ਡਾਈਜੈਸਟ ਕਰਨ ਲਈ, ਅਬਜ਼ੌਰਬ ਕਰਨ ਲਈ ਅਤੇ ਪ੍ਰੋਸੈਸ ਕਰਨ ਲਈ ਕੰਜ਼ਿਊਮ ਕਰਦੀ ਹੈ। ਜਦੋਂ ਤੱਕ ਸਾਡਾ ਇਨਟੇਕ ਅਤੇ ਐਕਸਪੈਂਡੀਚਰ ਦਾ ਰੇਸ਼ੋ ਨੂੰ ਅਸੀਂ ਡਿਸਟਰਬਡ ਨਹੀਂ ਕਰਦੇ, ਗੈਪ ਨਹੀਂ ਵਧਾਉਂਦੇ, ਉਦੋਂ ਤੱਕ ਵਜ਼ਨ ਨਹੀਂ ਘੱਟ ਸਕਦਾ। ਸੋ ਇਸ ਕੰਡੀਸ਼ਨ 'ਚ ਅਸੀਂ ਤੁਹਾਡੇ ਨਾਲ ਇਹ ਰੂਬਰੂ ਕਰਨਾ ਚਾਹੁੰਦੇ ਹਾਂ ਕਿ ਪ੍ਰੋਟੀਨ ਦਾ ਜਿਹੜਾ ਥਰਮਿਕ ਇਫੈਕਟ ਹੈ, ਜਿਹੜਾ ਉਹਨੂੰ ਪਾਚਨ ਕਰਨ ਦੀ ਪ੍ਰੋਸੈਸ ਕਰਨ ਲਈ ਸਭ ਤੋਂ ਜ਼ਿਆਦਾ ਹੈ 30%। ਜੇ ਅਸੀਂ 100 ਗ੍ਰਾਮ ਪ੍ਰੋਟੀਨ ਖਾ ਰਹੇ ਹਾਂ ਤਾਂ 30 ਗ੍ਰਾਮ ਉਹਨੂੰ ਕੰਜ਼ਿਊਮ ਕਰਨ ਲਈ ਬਾਡੀ ਉਹਨੂੰ ਪ੍ਰੋਸੈਸਿੰਗ ਚਲਾ ਲੈਂਦੀ ਹੈ। ਅਤੇ ਦੂਸਰਾ ਕੰਪੋਨੈਂਟ ਆ ਗਿਆ ਸਾਡੇ ਕੋਲੇ ਕਾਰਬੋਹਾਈਡਰੇਟ। ਕਾਰਬੋਹਾਈਡਰੇਟ ਸਾਡੇ ਕੋਲੇ 10% ਹੀ ਸਟੋਰ ਕਰਦੀ ਹੈ ਬਾਡੀ ਉਹਨੂੰ ਕੰਜ਼ਿਊਮ ਕਰਨ ਲਈ। ਜੇ ਅਸੀਂ 100 ਗ੍ਰਾਮ ਖਾ ਲਿਆ ਤਾਂ 90 ਗ੍ਰਾਮ ਬਾਡੀ ਉਹਨੂੰ ਕੰਜ਼ਰਵ ਕਰ ਲੈਂਦੀ ਹੈ, ਸਟੋਰ ਕਰ ਲੈਂਦੀ ਹੈ। ਤੀਸਰਾ ਕੰਪੋਨੈਂਟ ਆ ਗਿਆ ਸਾਡੇ ਕੋਲੇ ਫੈਟ, ਜਿਹੜਾ ਕਿ ਮੋਸਟਲੀ ਸਭ ਤੋਂ ਜ਼ਿਆਦਾ ਖਾਧਾ ਜਾਂਦਾ ਪੰਜਾਬੀਆਂ ਵੱਲੋਂ। ਦੇਸੀ ਘੀ ਦਾ ਜਾਂ ਪਰੌਂਠੇ ਜ਼ਿਆਦਾ ਖਾਧੇ ਜਾਂਦੇ ਨੇ ਜਾਂ ਫੈਟੀ ਚੀਜ਼ਾਂ ਜ਼ਿਆਦਾ ਖਾਧੀਆਂ ਜਾਂਦੀਆਂ ਨੇ। ਇਹਦਾ ਜਿਹੜੀ ਪਰਸੈਂਟੇਜ ਹੈ ਉਹ 0.5% ਹੈ। ਜੇ ਅਸੀਂ 100 ਗ੍ਰਾਮ ਫੈਟ ਖਾਂਦੇ ਹਾਂ ਤਾਂ 95 ਗ੍ਰਾਮ ਉਹ ਸਟੋਰੇਜ 'ਚ ਹੀ ਰਹਿੰਦੀ ਆ, ਉਹਦੀ ਜਿਹੜੀ ਪ੍ਰੋਸੈਸਿੰਗ ਹੈ ਉਹ 5% ਉਹਨੂੰ ਹੈਲਪ ਕਰਦੀ ਹੈ।
ਦੇਖੋ ਹੁਣ ਆਪਾਂ ਜਿੰਨੀ ਗੱਲ ਜਿਹੜੀ ਮੈਨੂੰ ਸਮਝ ਆਉਂਦੀ ਹੈ, ਤੁਸੀਂ ਇਹ ਕਹਿੰਦੇ ਵੀ ਤਿੰਨ ਚੀਜ਼ਾਂ ਨੇ ਪ੍ਰੋਟੀਨ।
ਹਾਂਜੀ ਹਾਂਜੀ
ਪਹਿਲਾਂ ਤਾਂ ਇਹੀ ਦੱਸ ਦਿਓ ਪ੍ਰੋਟੀਨ ਮਿਲਦੀ ਕਿਤੋਂ ਹੈ, ਇਹ ਦੱਸੋ, ਫਿਰ ਆਪਾਂ ਅੱਗੇ ਵਧਦੇ।
ਹਾਂਜੀ। ਪ੍ਰੋਟੀਨ ਦਾ ਜਿਹੜਾ ਸੋਰਸ ਹੈ, ਜਿਹੜੇ ਨਾਨ ਵੈਜੀਟੇਰੀਅਨ ਨੇ ਉਹਨਾਂ ਦੇ ਕੋਲੇ ਤਾਂ ਬਹੁਤ ਅਬੰਡੈਂਸ 'ਚ ਹੈ, ਸਾਡੇ ਕੋਲ ਬਹੁਤ ਮਾਤਰਾ 'ਚ ਆ ਰਿਹਾ।
ਕਿਵੇਂ?
ਤੁਹਾਡੇ ਕੋਲੇ ਫਿਸ਼ ਆ ਗਈ, ਤੁਹਾਡੇ ਕੋਲੇ ਐਗ ਆ ਗਿਆ, ਤੁਹਾਡੇ ਕੋਲੇ ਮਟਨ ਆ ਗਿਆ, ਇਹ ਸਾਰੇ ਡਾਇਰੈਕਟ ਸੋਰਸਿਸ ਨੇ।
ਚਿਕਨ ਕਹਿੰਦੇ ਬਹੁਤ।
ਹਾਂਜੀ, ਚਿਕਨ ਵੀ ਡਾਇਰੈਕਟ ਆ ਜਾਂਦਾ ਕਿਉਂਕਿ ਉਹਦੇ ਚ ਫੈਟ ਜ਼ਿਆਦਾ ਆ ਜਾਂਦੀ ਹੈ ਥੋੜੀ ਜੀ।
ਅੱਛਾ, ਚਲੋ ਇਹ ਤਾਂ ਨਾਨ ਵੈਜ ਲਈ ਤਾਂ ਕੋਈ ਪ੍ਰੋਬਲਮ
ਨਾਨ ਵੈਜ ਲਈ ਕੋਈ ਇਸ਼ੂ ਨਹੀਂ। ਪ੍ਰੋਬਲਮ ਆ ਰਹੀ ਹੈ ਜਿਹੜੇ ਵੈਜੀਟੇਰੀਅਨ ਨੇ, ਉਹਨਾਂ ਦੀ ਜਿਹੜੀ ਪ੍ਰੋਬਲਮ ਹੈ, ਉਹਨਾਂ ਦਾ ਬਾਡੀ ਦਾ ਪ੍ਰੋਟੀਨ ਅਵੇਲੇਬਿਲਟੀ ਉਹ ਨਹੀਂ ਕਰ ਪਾਉਂਦੀ ਬਾਡੀ, ਕਿਉਂਕਿ ਪ੍ਰੋਟੀਨ ਬਾਡੀ ਨੂੰ ਫੇਰ weight ਨਾਲ ਬਾਡੀ ਉਹਨੂੰ ਕੰਜ਼ਿਊਮ ਕਰਨਾ ਚਾਹੁੰਦੀ ਹੈ।
ਨਹੀਂ, ਪਹਿਲਾਂ ਤਾਂ ਮਿਲਦਾ ਕਾਹਦੇ ਚ ਹੈ?
ਮਿਲਦਾ ਤਾਂ ਸਰ ਇਹਦੇ ਚ ਮੋਸਟਲੀ ਜਿਹੜੇ ਇਹਦੇ ਸੋਰਸ ਨੇ ਉਹ ਹੈ ਸਪਰਾਊਟ ਸਭ ਤੋਂ ਜ਼ਿਆਦਾ, ਪੁੰਗਰੀਆਂ ਦਾਲਾਂ ਜਿਹੜੀਆਂ। ਫਿਰ ਆ ਗਿਆ ਸਾਡੇ ਮੂੰਗ ਦਾਲ।
ਕਿਹੜੀ ਦਾਲ ਜ਼ਿਆਦਾ ਪੁੰਗਰੀ?
ਮੂੰਗ ਦਾਲ 'ਚ ਸਭ ਤੋਂ ਜ਼ਿਆਦਾ ਕੁਆਂਟੀਟੀ ਪ੍ਰੋਟੀਨ ਦੀ।
ਮਤਲਬ ਉਹ ਜਿਹੜੀ ਦਾਲ ਨੂੰ ਜਿਵੇਂ ਪਿਛਲੀ ਵਾਰ ਦੱਸਿਆ ਸੀ ਭਿਉਂ ਕੇ
ਭਿਉਂ ਕੇ ਉਹਨੂੰ ਸਪਰਾਊਟਸ ਬਣਾ ਕੇ। ਫਿਰ ਉਹਦੇ ਜਿਹੜਾ ਚਿੱਟੇ ਚਣੇ ਨੇ ਸਭ ਤੋਂ ਜ਼ਿਆਦਾ।
ਖਾਣਾ ਕਿਵੇਂ ਹੈ ਜਿਹੜਾ ਸਪਰਾਊਟਸ ਹੈ?
ਸਪਰਾਊਟਸ ਖਾਣਾ ਇਨ ਬਿਟਵੀਨ ਦਾ ਮੀਲ, ਜਦੋਂ ਵੀ ਤੁਸੀਂ ਮਾਰਨਿੰਗ ਬ੍ਰੇਕਫਾਸਟ ਕਰ ਲਿਆ ਉਸ ਟਾਈਮ ਖਾ ਲੈਂਦੇ ਹੋ, ਜਾਂ ਇਨ ਬਿਟਵੀਨ ਜੇ ਮਾਰਨਿੰਗ ਤੋਂ ਡੇ ਟਾਈਮ 'ਚ ਖਾਣਾ ਖਾਣ ਵੇਲੇ ਤੁਹਾਨੂੰ ਕੋਈ ਵੀ ਕ੍ਰੇਵਿੰਗ ਹੋ ਰਹੀ ਹੈ, ਭੁੱਖ ਲੱਗ ਰਹੀ ਹੈ ਬਾਡੀ ਨੂੰ, ਤਾਂ ਉਸ ਟਾਈਮ ਤੇ ਤੁਸੀਂ
ਕਿਵੇਂ ਖਾਣਾ, ਕੀ ਪਾ ਕੇ ਖਾਣਾ, ਸਿੱਧੇ ਖਾਣਾ?
ਉਹ ਤੁਹਾਡੀ ਅਵੇਲੇਬਿਲਟੀ ਦੇ ਮੁਤਾਬਕ, ਜਿਵੇਂ ਤੁਹਾਨੂੰ ਪਿਆਜ਼ ਲਾ ਲਓ, ਉਹਦੇ 'ਚ ਨਿੰਬੂ ਪਾ ਲਓ, ਉਹਦੇ 'ਚ ਮਸਾਲੇ ਪਾ ਲਓ ਤੇ ਉਸ ਦੇ ਨਾਲ ਤੁਸੀਂ ਉਹਨੂੰ ਸਪਰਾਊਟਸ ਨੂੰ ਖਾ ਸਕਦੇ ਹੋ ਈਜ਼ੀਲੀ।
ਅੱਛਾ, ਉਹਦਾ ਚੀਲਾ ਵੀ ਬਣਾ ਕੇ ਇੱਕ ਤਾਂ ਹੋ ਗਿਆ ਮੂੰਗ, ਹੋਰ ਕੀ ਹੈ ਇਹਦੇ 'ਚ?
ਚੀਲਾ ਵੀ ਬਣਾ ਸਕਦੇ ਹੋ। ਦੂਸਰਾ ਆ ਗਿਆ ਸਾਡੇ ਕੋਲੇ ਜਿਹੜੇ ਚਿੱਟੇ ਚਣੇ ਨੇ, ਜਦੋਂ ਇਸ ਨੂੰ ਬੋਇਲ ਕਰਕੇ ਖਾਧਾ ਜਾਂਦਾ, ਇਹਦਾ ਸੈਲਡ ਖਾਧਾ ਜਾਂਦਾ, ਇਹ ਸਭ ਤੋਂ ਵੱਡਾ ਸੋਰਸ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲੇ ਲੈਗਿਊਮਸ ਆ ਗਏ, ਜਿਹਨੂੰ ਅਸੀਂ ਕਿਡਨੀ ਬੀਨਸ ਜਾਂ ਰਾਜਮਾ ਕਹਿੰਦੇ ਆ, ਇਹ ਵੀ ਡਾਇਰੈਕਟ ਸੋਰਸ ਆਫ ਤੁਹਾਡਾ ਪ੍ਰੋਟੀਨ ਦਾ ਹੈ। ਫਿਰ ਆ ਗਈ ਸਾਡੇ ਕੋਲੇ ਸੋਇਆ।
ਨਾਲੇ ਕਹਿੰਦੇ ਇਹਦੇ ਵਿੱਚ ਕਾਰਬ ਕਾਫੀ ਹੁੰਦਾ ਜਿਹੜਾ।
ਨਹੀਂ, ਜਦੋਂ ਉਸ ਦੀ ਪ੍ਰੋਸੈਸਿੰਗ ਉਹਨੂੰ ਡਿਪ ਕੀਤਾ ਜਾਂਦਾ ਹੈ ਜੀ, ਕਿਉਂਕਿ ਜਿਹੜਾ ਚਨਿਆਂ ਦਾ ਜਿਹੜੀ ਨੇਚਰ ਹੈ ਇਕੋਲੋਜੀਕਲੀ, ਇਹ ਡਰਾਈ ਫਾਰਮ 'ਚ ਗਰੋ ਕਰਦੀ ਹੈ ਇਹਨੂੰ ਨੇਚਰ। ਜਦੋਂ ਅਸੀਂ ਇਹਨੂੰ ਡਿਪ ਕਰ ਲੈਂਦੇ ਆ 10 ਘੰਟੇ 12 ਘੰਟੇ ਪਹਿਲਾਂ, ਤਾਂ ਇਹ ਜਰਮੀਨੇਸ਼ਨ ਫਾਰਮ 'ਚ ਆਪਣੀ ਜਿਹੜੀ ਹੈ ਪ੍ਰੋਟੀਨ ਦਾ ਕੰਟੈਂਟ ਹੈ ਉਹ ਅਵੇਲੇਬਲ ਕਰ ਲੈਂਦੀ ਹੈ ਬਾਡੀ ਇਸ ਨੂੰ। ਡਾਈਜੈਸਟ ਨਹੀਂ, ਡਾਈਜੈਸ਼ਨ।
ਸੋਇਆ ਵੀ ਹੈ ਜੀ?
ਸੋਇਆ ਵੀ ਇਹੀ ਹੈ, ਸੋਇਆ।
ਜਿਹੜੀ ਵੈਜੀਟੇਰੀਅਨ ਦੇ ਲਈ ਵੀ ਕਾਫੀ ਸੋਰਸ ਹੈਗੇ ਨੇ।
ਵੈਜੀਟੇਰੀਅਨ ਲਈ ਵੀ ਕਾਫੀ ਸੋਰਸ ਨੇ, ਬਟ ਸੋਇਆ ਕਈ ਵਾਰ ਸਮ ਟਾਈਮ ਕੰਟਰੋਵਰਸੀ ਕਰਦਾ, ਕਈਆਂ ਨੂੰ ਗਟ ਦੀ ਪ੍ਰੋਬਲਮਸ ਆ ਜਾਂਦੀ ਹੈ, ਸੂਟੇਬਿਲਟੀ ਨਹੀਂ ਆਉਂਦੀ, ਇਸ ਕਰਕੇ ਜਿਹੜੀ ਸੋਇਆ ਦੀ ਹੈ ਟੈਸਟਿੰਗ ਤੋਂ ਬਿਨਾਂ ਨਹੀਂ ਖਾਧਾ ਜਾਂਦਾ।
ਚਲੋ, ਇੱਕ ਤਾਂ ਹੋ ਗਿਆ ਪ੍ਰੋਟੀਨ। ਤੁਸੀਂ ਹੁਣ ਕਹਿੰਦੇ ਹੋ ਕਿ ਪ੍ਰੋਟੀਨ ਜਦੋਂ ਅਸੀਂ ਖਾਂਦੇ ਹਾਂ, 30% ਕੰਜ਼ਿਊਮ ਹੁੰਦਾ?
30% ਕੰਜ਼ਿਊਮ ਕਰ ਲੈਂਦੀ ਹੈ ਬਾਡੀ।
70% ਫਿਰ ਕਿੱਧਰ ਜਾਂਦਾ?
70% ਇਹ 30% ਦਾ ਉਹਨੂੰ ਪ੍ਰੋਸੈਸ ਕਰਨ ਲਈ ਉਹ ਕੰਜ਼ਿਊਮ ਕਰ ਲੈਂਦੀ ਹੈ ਜੀ। ਵੀ ਹਾਂ, ਜੇ 100 ਗ੍ਰਾਮ ਖਾਧਾ ਤਾਂ 30 ਗ੍ਰਾਮ ਤਾਂ ਉਹਦੀ ਉਹਨੂੰ ਡਾਈਜੈਸਟ ਕਰਨ ਲਈ ਬਾਡੀ ਉਹਨੂੰ ਪ੍ਰੋਸੈਸ ਕਰਨ ਲਈ, ਉਹਨੂੰ ਮੈਟਾਬੋਲਾਈਜ਼ ਕਰਨ ਲਈ 30% ਕੰਜ਼ਿਊਮ ਕਰ ਲੈਂਦੀ ਹੈ।
ਡਾਕਟਰ ਹਰੀਸ਼, ਇਹ ਜਿਹੜਾ ਪ੍ਰੋਟੀਨ ਹੈ, ਇਹ ਡੇਲੀ ਕਿੰਨੀ ਕੁ ਰਿਕੁਆਇਰਮੈਂਟ ਹੁੰਦੀ ਹੈ ਇੱਕ ਬਾਡੀ ਦੀ?
ਹਾਂਜੀ, ਬਹੁਤ ਸਰ ਵਧੀਆ ਕੁਐਸਚਨ ਹੈ। ਇਹ ਫੇਰ ਬਾਡੀ weight ਨਾਲ ਚਲਾਉਂਦੀ ਹੈ। ਹਰੇਕ ਕੰਪੋਨੈਂਟ ਬਾਡੀ ਆਪਣਾ weight ਨਾਲ ਚਲਾਉਂਦੀ ਹੈ। ਜੇ ਅਸੀਂ ਆਈਡਲ ਕੰਡੀਸ਼ਨ, ਸਾਡਾ ਜਿਹੜਾ ਸਿਡੈਂਟਰੀ ਲਾਈਫ ਸਟਾਈਲ ਹੈ, ਬਹੁਤ ਅਸੀਂ ਐਕਟਿਵ ਨਹੀਂ ਹੈ, ਮੋਡਰੇਟ ਹੈ, ਜਾਂ ਵੀਕਲੀ ਅਸੀਂ ਜਾਂ 2 ਜਾਂ 3 ਦਿਨ ਐਕਟੀਵਿਟੀ ਕਰਦੇ ਹਾਂ, ਉਹ ਸਾਡੇ ਕੋਲੇ ਲਾਈਟ ਐਕਸਰਸਾਈਜ਼ ਮੋਡ ਆ ਜਾਂਦਾ ਹੈ। ਉਸ 'ਚ ਬਾਡੀ ਕਹਿੰਦੀ ਹੈ ਵੀ 1% ਹੈ ਜਿਹੜਾ ਤੁਹਾਡਾ weight ਹੈ। ਸਪੋਜ਼ ਕਰੋ ਮੈਂ 80 ਕਿਲੋ ਦਾ, ਤਾਂ 80 ਦੇ ਮੁਤਾਬਕ ਜਿਹੜੇ ਮੇਰੀ weight ਬਣੂਗਾ, 1% 80 ਗ੍ਰਾਮ ਮੇਰੀ ਪ੍ਰੋਟੀਨ ਰਿਕੁਆਇਰਮੈਂਟ ਹੈ ਪਰ ਡੇ ਦੀ।
ਇਹ ਇਹਨਾਂ ਜਿਹੜੀਆਂ ਚੀਜ਼ਾਂ ਤੁਸੀਂ ਦੱਸੀਆਂ ਨੇ, ਇਹਨਾਂ ਤੋਂ ਮਿਲ ਜਾਂਦੀ ਹੈ?
ਇਹਨਾਂ ਚੋਂ ਬਾਡੀ ਅਵੇਲੇਬਲ ਨਹੀਂ ਕਰਦੀ, 80 ਗ੍ਰਾਮ ਨਹੀਂ ਕਰ ਪਾਉਂਦੀ।
ਇਹੀ ਤਾਂ ਪ੍ਰੋਬਲਮ ਹੈ।
ਇਸੇ ਕਰਕੇ ਹੀ ਸਾਡਾ ਜਿਹੜੀ ਆ ਐਬਡੋਮੀਨਲ ਓਬੈਸਿਟੀ ਵੱਧ ਜਾਂਦੀ ਹੈ।
ਇਸੇ ਕਰਕੇ ਮੋਟੇ ਹੁੰਦੇ ਆ।
ਇਸੇ ਕਰਕੇ ਅਸੀਂ ਮੋਟੇ ਹੁੰਦੇ।
ਇੱਕ ਪੁਆਇੰਟ ਹੈ ਤੇ ਪਹਿਲਾਂ ਤਾਂ ਆਪਾਂ ਪ੍ਰੋਟੀਨ ਦੀ, ਦੂਜੇ ਸੀ ਕਾਰਬ ਦੀ ਗੱਲ ਦੱਸੀ। ਕਾਰਬ ਤਾਂ ਹਰ ਇੱਕ ਚੀਜ਼ 'ਚ ਹੀ ਹੈ।
ਕਾਰਬ ਜਿਹੜਾ ਸਾਡਾ ਇਨਟੇਕ ਹੈ, ਨਾਰਥ ਇੰਡੀਆ ਦਾ ਜਿਹੜਾ ਇਨਟੇਕ ਹੈ, ਉਹ ਮੈਕਸਿਮਮ ਅਸੀਂ 80% ਤੱਕ ਲੈ ਜਾਂਦੇ ਹਾਂ ਕਾਰਬ।
ਉਹਦੇ ਚ ਕਾਰਨ ਹੈ ਕਿ ਆਲੂ ਜ਼ਿਆਦਾ ਖਾਂਦੇ?
ਆਲੂ, ਚਾਵਲ, ਚਪਾਤੀ ਤੇ ਬਾਕੀ ਤੁਹਾਡੇ ਕਣਕ 'ਚ ਵੀ ਸਭ ਤੋਂ ਜ਼ਿਆਦਾ ਹੈ ਜੀ, ਕਿਉਂਕਿ ਅਮਾਈਲੋਪੈਕਟਿਨ ਹੁੰਦਾ ਇਹਦੇ 'ਚ, ਜਿਹੜਾ ਕਿ ਇਮੀਡੀਏਟਲੀ ਤੁਹਾਡੀ ਸ਼ੂਗਰ 'ਚ ਕਨਵਰਸ਼ਨ ਦੇਣਾ ਸ਼ੁਰੂ ਕਰ ਦਿੰਦਾ।
ਚਪਾਤੀ ਵਿੱਚ ਕਣਕ 'ਚ ਵੀ ਹੁੰਦਾ?
ਇਸ ਕਰਕੇ ਜਿਹੜਾ ਮੋਟਾਪਾ ਹੈ, ਜਿਹੜੀ ਸ਼ੂਗਰ ਕਣਕ ਹੈ ਜਿਹੜੀ ਅਸੀਂ ਹੁਣ ਮਿਨੀਮਾਈਜ਼ ਕਰ ਰਹੇ ਹਾਂ, ਉਹਦੇ ਲਈ ਜਿਹੜਾ ਅਮਾਈਲੋਪੈਕਟਿਨ ਇਹਦੇ 'ਚ ਇੱਕ ਸਟਾਰਚ ਕੰਪੋਨੈਂਟ ਹੁੰਦਾ, ਉਹ ਇਮੀਡੀਏਟਲੀ ਸ਼ੂਗਰ 'ਚ ਕਨਵਰਟ ਹੋਣਾ ਸ਼ੁਰੂ ਹੋ ਜਾਂਦਾ।
ਸ਼ੂਗਰ ਵੀ ਵੱਧ ਜਾਂਦੀ ਹੈ।
ਉਹਦੇ ਨਾਲ ਸ਼ੂਗਰ ਵੱਧ ਜਾਂਦੀ ਹੈ। ਜਦੋਂ ਸ਼ੂਗਰ ਵੱਧਦੀ ਹੈ ਤਾਂ ਬਾਡੀ ਦਾ ਇਨਸੂਲਿਨ ਵੱਧ ਜਾਂਦਾ ਹੈ। ਇਨਸੂਲਿਨ ਵੱਧਦਾ ਤਾਂ ਉਹ ਬਾਡੀ ਦੀ ਜਿਹੜੀ ਫੈਟ ਬਰਨਿੰਗ ਪ੍ਰੋਸੈਸ ਹੁੰਦਾ ਸਾਡੇ ਕੋਲੇ, ਉਹਨੂੰ ਉਹ ਹਿੰਡਰ ਕਰਨ ਲੱਗ ਜਾਂਦਾ, ਉਹਨੂੰ ਰੋਕਣ ਲੱਗ ਜਾਂਦਾ ਵੀ ਮੈਂ ਤੇਰੀ ਫੈਟ ਫੈਟ ਜਮ੍ਹਾਂ ਹੋਣੀ ਤਾਂ ਹੀ ਮੋਟਾਪਾ ਹੁੰਦਾ।
ਫੈਟ ਜਮ੍ਹਾਂ ਹੋ ਜਾਂਦੀ ਹੈ। ਤਾਂ ਹੀ ਮੋਟਾਪਾ ਹੁੰਦਾ। ਜਿਹੜਾ ਪ੍ਰੋਟੀਨ ਹੈ, ਜਿਹੜੇ ਤੁਸੀਂ ਗੱਲ ਦੱਸੀ ਹੈ, ਉਹਦੇ 'ਚ ਇਹ ਸ਼ੂਗਰ ਨਹੀਂ ਵੱਧਦੀ ਉਹਦੇ ਨਾਲ?
ਸ਼ੂਗਰ ਨਹੀਂ ਵੱਧਦੀ ਜੀ। ਪ੍ਰੋਟੀਨ ਸੋਰਸ ਕੀ ਹੈ ਬਾਡੀ ਦਾ, ਇਹ ਰਿਪੇਅਰਿੰਗ ਲਈ ਰੱਖਿਆ ਹੋਇਆ ਬਾਡੀ ਨੇ ਇਹਨੂੰ। ਜਿੰਨੀ ਵੀ ਬਾਡੀ ਦੀ ਟੀਅਰ ਮਸਲ ਸੈੱਲ ਹੋ ਜਾਂਦਾ ਜਾਂ ਸਟ੍ਰੈਸ 'ਚ ਮਸਲ ਪਹੁੰਚ ਗਏ ਜਾਂ ਤੁਹਾਨੂੰ ਥਕਾਵਟ ਬਹੁਤ ਹੋ ਰਹੀ ਹੈ, ਤਾਂ ਅਸੀਂ ਪ੍ਰੋਟੀਨ ਦਾ ਜਿਹੜਾ ਇਨਟੇਕ ਹੈ ਪਲੇਅਰਾਂ ਨੂੰ, ਜਿਹੜਾ ਸਾਡੇ ਸਪੈਸ਼ਲੀ ਅਸੀਂ ਪਲੇਅਰਾਂ ਨੂੰ ਦੱਸਦੇ ਹਾਂ ਵੀ ਇਹ 1% ਦਾ ਜਿਹੜਾ ਲੇਮੈਨ ਹੈ, ਜਿਹੜੀ ਐਕਟੀਵਿਟੀ ਮੋਡਰੇਟ ਤੇ ਲਾਈਟ ਹੈ, ਜਿਹਦੀ ਐਕਟੀਵਿਟੀ ਸਾਡੀ ਥੋੜ੍ਹੀ ਜਿਹੀ ਮੋਡਰੇਟ ਤੋਂ ਵੱਧਦੀ ਹੈ, then ਉਸ ਨੂੰ 1.25 ਪਰ ਬਾਡੀ weight ਦੇ ਨਾਲ ਚੱਲਦਾ। ਜੇ ਉਹ ਹੈਵੀ ਐਕਸਰਸਾਈਜ਼ ਕਰਦਾ, ਜਿਮਿੰਗ ਕਰਦਾ, ਗੇਮਿੰਗ ਕਰਦਾ, ਸਾਰੀਆਂ ਐਕਟੀਵਿਟੀ ਇਨਵੋਲਵ, ਈਵਨ ਡੰਬਲ ਕਰਦਾ, ਵੇਟ ਟ੍ਰੇਨਿੰਗ ਕਰਦਾ, ਤਾਂ ਉਹਦਾ ਅਸੀਂ weight ਦੇ ਮੁਤਾਬਕ ਫੇਰ ਜਿਹੜੇ ਦੀ ਕੁਆਂਟੀਟੀ ਆ ਉਹ 1.75 ਤੱਕ ਵੀ ਲਿਜਾ ਸਕਦੇ।
ਦੇਖੋ, ਹੁਣ ਦੋ ਗੱਲਾਂ ਕਰਤੀਆਂ, ਇੱਕ ਕਾਰਬ ਤੇ ਇੱਕ ਪ੍ਰੋਟੀਨ, ਤੀਜਾ ਕਿਹੜਾ ਦੱਸਿਆ ਤੁਸੀਂ?
ਤੀਸਰਾ ਸਾਡਾ ਕੰਪੋਨੈਂਟ ਹੈ ਫੈਟ।
ਫੈਟ ਸਿੱਧਾ ਵੀ ਆ ਜਾਂਦਾ?
ਫੈਟ ਦਾ ਡਾਇਰੈਕਟ ਸੋਰਸ ਵੀ ਨੇ ਆ ਗਏ ਸਾਡੇ ਕੋਲੇ ਤੇ ਹਰੇਕ ਚੀਜ਼ 'ਚ ਫੈਟ ਵੀ ਅਵੇਲੇਬਲ ਹੈ ਸਾਡੇ ਕੋਲੇ। ਤਾਂ ਫੈਟ ਜੇ 100 ਗ੍ਰਾਮ ਪਰ ਦੀ ਐਗਜ਼ਾਮਪਲ ਲੈਂਦੇ ਹਾਂ ਤਾਂ ਫੈਟ ਸਾਡੇ ਕੋਲ ਡਾਇਰੈਕਟ ਸੋਰਸ, ਜਿੰਨੇ ਵੀ ਅਸੀਂ ਫੈਟ ਖਾ ਰਹੇ ਹਾਂ, ਆਇਲ ਖਾ ਰਹੇ ਹਾਂ, ਘੀ ਖਾ ਰਹੇ ਹਾਂ, ਦੁੱਧ ਪੀ ਰਹੇ ਹਾਂ, ਸਾਰੇ ਕੰਪੋਨੈਂਟ 'ਚ ਫੈਟ ਆ ਰਹੀ ਹੈ ਮੋਸਟਲੀ, ਐਕਸੈਪਟ ਪਲਾਂਟ ਦੇ ਜਿਹੜੇ ਸੀਡਸ ਨੇ ਜਾਂ ਪਲਾਂਟਸ ਜਿਹੜੀਆਂ ਨੇ ਪ੍ਰੋਟੀਨਸ ਨੇ, ਉਹਨੂੰ ਛੱਡ ਕੇ ਬਾਕੀ ਸਾਰਿਆਂ 'ਚ ਫੈਟ ਅਵੇਲੇਬਲ ਕਰਦੀ ਹੈ ਬਾਡੀ।
ਸਿੱਧਾ ਕਿਹੜਾ ਕਿਵੇਂ, ਸਿੱਧਾ ਕਿਵੇਂ ਆਉਂਦਾ ਫੈਟ, ਕਿਹੜੀ ਚੀਜ਼ ਤੋਂ? ਓਕੇ, ਤੇ ਉਹਦੇ ਨਾਲ ਜਿਹੜਾ ਫੈਟ ਸਿੱਧਾ ਬਾਡੀ ਜਮ੍ਹਾਂ ਹੋ ਜਾਂਦਾ ਹੈ,
ਫੈਟ ਵਿੱਚ ਬਾਡੀ 5% ਹੀ ਕੰਜ਼ਿਊਮ ਕਰਦੀ ਹੈ ਜੀ, 95% ਸਾਰੇ ਦਾ ਸਾਰਾ ਸਟੋਰ ਕਰ ਲੈਂਦੇ, ਤਾਂ ਹੀ ਸਾਡਾ ਜਿਹੜਾ ਵਜ਼ਨ ਹੈ।
95% ਜਮ੍ਹਾਂ, ਤਾਂ ਹੀ ਇਹ ਜਿਹੜੇ ਲੋਕ ਮੋਟੇ ਹੋ ਜਾਂਦੇ ਨੇ। ਆ ਜਿਹੜੇ ਸਮੋਸੇ ਵਗੈਰਾ ਖਾਂਦੇ ਨੇ ਇਹਨਾਂ।
ਇਹ ਸਾਰੀ ਫੈਟੀ ਹੈ ਜੀ, ਆਇਲ ਹੈ, ਪੂਰੀ ਫੈਟ ਹੈ, ਕਿਉਂਕਿ ਇਹ ਟਰਾਂਸ ਫੈਟ 'ਚ ਬਣ ਕੇ ਆ ਰਹੀ ਹੈ, ਇਸ ਕਰਕੇ ਬਾਡੀ ਉਹਨੂੰ ਕੰਜ਼ਿਊਮ ਹੀ ਨਹੀਂ ਕਰਦੀ।
ਅੱਛਾ, ਪਰੌਂਠੇ,
ਪਰੌਂਠੇ ਆ ਗਏ ਤੁਹਾਡੇ ਕੋਲੇ, ਸਰਦਾ ਨਹੀਂ, ਇਸ ਕਰਕੇ ਜਿਹੜਾ ਪਰੌਂਠਾ ਹੈ ਉਹ ਵੀ ਤੁਹਾਡਾ ਅਬਡੋਮੀਨਲ ਓਬੈਸਿਟੀ ਵਧਾ ਰਿਹਾ ਜੀ।
ਪਰੌਂਠੇ ਤੋਂ ਬਿਨਾਂ ਤਾਂ ਸਰਦਾ ਨਹੀਂ ਪੰਜਾਬੀਆਂ ਨੂੰ। ਹਾਂ, ਤੇ ਮੱਖਣ,
ਮੱਖਣ ਤੇ ਬਟਰ 'ਚ ਬਹੁਤ ਫਰਕ ਹੈ ਜੀ।
ਉਹ ਕੀ ਫਰਕ ਹੈ ਜੀ?
ਬਟਰ is ਸੈਚੂਰੇਟਡ ਤੇ ਮੱਖਣ is ਅਨਸੈਚੂਰੇਟਡ। ਸੈਚੂਰੇਟਡ ਫੈਟ ਉਹ ਹੁੰਦੀ ਹੈ ਜਿਹੜੀ ਕਿ ਪ੍ਰੋਸੈਸਿੰਗ ਰਾਹੀਂ ਬਣਾਈ ਜਾਂਦੀ ਹੈ, ਕੰਪਨੀਆਂ ਉਹਨੂੰ ਹਾਈਡਰੋਜੀਨੇਸ਼ਨ।
ਜਿਹੜੀ ਤਾਂ ਰਿੜਕ ਕੇ ਕੱਢਦੇ ਉਹ ਮੱਖਣ ਹੈ,
ਜਿਹੜਾ ਘਰੇ ਟਰੈਡੀਸ਼ਨਲ ਮੈਥਡ ਰਾਹੀਂ ਕੱਢਿਆ ਜਾਂਦਾ ਉਹ ਹੈ ਮੱਖਣ, ਉਹਦੇ ਘੱਟ ਨੁਕਸਾਨ ਹੈ ਉਹਦੇ।
ਉਹ 'ਚ ਘੱਟ ਨੁਕਸਾਨ ਕਰਦਾ। ਤੇ ਘਿਓ,
ਘਿਓ ਆ ਗਿਆ, ਘਿਓ is again ਅਨਸੈਚੂਰੇਟਡ ਆ ਜਾਂਦਾ। ਦੇਖੋ, ਅਨਸੈਚੂਰੇਟਡ ਇਹ ਕਲੌਗਿੰਗ ਨਹੀਂ ਕਰਦਾ। ਘਿਓ ਦੀ ਤਾਂ ਸਾਨੂੰ ਰਿਕੁਆਇਰਮੈਂਟ ਪੈਂਦੀ ਹੈ ਕਿਉਂਕਿ ਸਾਡੀ ਬਾਡੀ ਦੇ ਹਾਰਮੋਨਸ ਘਿਓ ਬਣਾਉਂਦਾ, ਸਾਡੀ ਬਾਡੀ ਦੇ ਸਟੀਰੋਇਡ ਘਿਓ ਬਣਾਉਂਦਾ, ਸਾਡੀ ਬਾਡੀ ਦੇ ਜਿਹੜੇ ਫੈਟੀ ਐਸਿਡਸ ਨੇ ਉਹ ਘਿਓ ਬਣਾਉਂਦਾ, ਅਤੇ ਸਾਡੇ ਬਾਡੀ ਦੇ ਹਾਂ, ਬਾਡੀ ਨੂੰ ਘਿਓ ਦਾ ਜ਼ਰੂਰੀ ਹੈ ਕਿਉਂਕਿ ਰਿਪਰੋਡਕਸ਼ਨ ਹੈ ਜਿਹੜੀ ਬਾਡੀ ਦੀ, ਜਿਹੜੀ ਜਨਨ ਕਿਰਿਆ ਹੈ, ਪ੍ਰੋਡਕਸ਼ਨ ਹੈ, ਉਹ based upon your fatty acid.
ਤੇ ਫਿਰ ਘਿਓ ਖਾਣਾ ਚਾਹੀਦਾ ਮਤਲਬ। ਤੇ ਰਿਫਾਈਨਡ ਆਇਲ ਕੀ ਹੁੰਦਾ ਨੇ?
Refined oil, it is a type of ਜਿਹੜੀ ਪਲਾਂਟ ਸੋਰਸਿਸ ਤੋਂ ਆਇਲ ਕੱਢ ਕੇ ਉਹਦੀ ਪ੍ਰੋਸੈਸਿੰਗ ਕੀਤੀ ਜਾਂਦੀ ਹੈ, ਉਹ ਪ੍ਰੋਸੈਸਿੰਗ ਜਿਹੜੀ ਹੈ ਉਹ ਰਿਫਾਈਨਡ ਹੋ ਜਾਂਦੀ ਹੈ। ਬਾਡੀ ਨਹੀਂ, ਬਾਡੀ ਲਈ ਠੀਕ ਨਹੀਂ।
ਉਹ ਠੀਕ ਹੈ ਬਾਡੀ ਲਈ ਸਾਨੂੰ?
ਬਾਡੀ ਕਹਿੰਦੀ ਹੈ ਮੈਨੂੰ ਕੰਪਲੈਕਸ ਫਾਰਮ 'ਚ ਰੱਖੋ, ਰਾਅ ਫਾਰਮ 'ਚ ਲਿਆਓ। ਜੋ ਵੀ ਆਇਲ ਹੈ ਉਹ ਇੱਕੋ ਵਾਰੀ ਹੀ ਮੈਸ਼ ਕਰਕੇ ਬਾਹਰ ਆ ਰਿਹਾ, ਫਿਰ ਉਹ ਮੇਰੇ ਲਈ ਠੀਕ ਹੈ। ਜਦੋਂ ਉਹਨੂੰ ਬਾਰ-ਬਾਰ ਰੈਪੀਟੀਸ਼ਨ ਕਰਕੇ ਮਸ਼ੀਨਾਂ ਰਾਹੀਂ ਉਹਨੂੰ ਰਿਫਾਈਨਡ ਕੀਤਾ ਜਾਂਦਾ, ਫਿਰ ਉਹ ਬਾਡੀ 'ਚ ਜਾ ਕੇ ਸਟੋਰੇਜ ਕਰ ਲੈਂਦਾ ਉਹਨੂੰ ਬਾਡੀ।
ਤੇ ਫਿਰ ਉਹਦਾ ਮਤਲਬ ਇਹ ਇਸ਼ਤਿਹਾਰਬਾਜ਼ੀ ਹੈ ਉਹਨਾਂ ਦੀ, ਕੋਈ ਮਤਲਬ ਕੋਈ
ਇਹ ਜਸਟ ਐਡਵਰਟਾਈਜ਼ਮੈਂਟ ਹੈ ਜਾਂ ਇਸ਼ਤਿਹਾਰਬਾਜ਼ੀ ਹੈ ਵੀ ਇਹ ਰਿਫਾਈਨਡ ਖਾਓ, ਇਹ ਖਾਓ।
ਲਓ। ਹੁਣ ਆਓ ਅਸਲੀ ਸਵਾਲ ਤੇ।
ਹਾਂਜੀ।
ਅਸਲੀ ਸਵਾਲ ਤੁਸੀਂ ਜਿਹੜਾ ਕਿਹਾ ਸੀ ਕਿ ਜੀ ਖਾਣ ਨਾਲ ਵੀ ਮੋਟਾਪਾ, ਇਹ ਤਾਂ ਤੁਸੀਂ ਕਹੀ ਜਾਂਦੇ ਜਮ੍ਹਾਂ ਹੋ ਜੂ ਫੈਟ, ਫਿਰ ਖਾਣ ਨਾਲ ਮੋਟਾਪਾ ਕਿਵੇਂ ਘਟੂ?
ਹਾਂਜੀ, ਖਾਣ ਨਾਲ ਮੋਟਾਪਾ ਇਸ ਤਰ੍ਹਾਂ ਸਰ ਵੱਧਦਾ ਹੈ ਕਿ ਜਿਹੜੀ ਸਭ ਤੋਂ ਜ਼ਿਆਦਾ ਸਾਡੀ ਨਾਰਥ ਇੰਡੀਆ ਦੀ ਹੈ, ਘਟਣ ਦਾ ਵੀ ਅਸੀਂ ਜਿਹੜਾ ਪ੍ਰੋਟੀਨ ਇਨਟੇਕ ਹੈ ਉਹ ਸਾਡਾ 40% ਤੋਂ ਜ਼ਿਆਦਾ ਨਹੀਂ ਬਣਦਾ ਪਰ ਡੇ।
ਨਹੀਂ ਨਹੀਂ, ਵਾਧਾ ਤਾਂ ਹੈ, ਘਟਣ ਦੀ ਗੱਲ ਕਰ ਰਹੇ ਸੀ ਤੁਸੀਂ। ਹਾਂ, ਹੂੰ,
ਜੇ ਬੰਦਾ ਬਹੁਤ ਹੀ ਮੈਨੇਜ ਕਰਕੇ ਉਹਨੂੰ ਸਾਰਾ ਪਰ ਬਾਡੀ weight ਦੇ ਹਿਸਾਬ ਨਾਲ ਵੀ 1% ਲੈ ਕੇ ਜਾਣਾ ਚਾਹੁੰਦਾ, ਤਾਂ ਵੀ ਉਹ 60% ਪਰ ਡੇ ਜਿਹੜੀ ਅਸੀਂ ਡਾਈਟ ਖਾ ਰਹੇ ਹਾਂ, ਉਹਦੇ 'ਚ 60 ਗ੍ਰਾਮ ਵੀ ਨਹੀਂ ਬਾਡੀ ਕੋਲੇ ਪ੍ਰੋਟੀਨ ਹੁੰਦਾ। ਬਟ ਬਾਡੀ ਦਾ ਵਜ਼ਨ ਹੈ ਉਹਦਾ 80 ਕਿਲੋ, ਵਜ਼ਨ ਹੈ 90 ਕਿਲੋ, ਤਾਂ ਉਹਨੂੰ minimum 90 gram, 80 gram protein per day ਖਾਣਾ ਚਾਹੀਦਾ, ਤਾਂ ਉਹਦਾ ਵਜ਼ਨ ਬਾਡੀ ਐਡਜਸਟ ਕਰਦੀ ਹੈ। ਨਹੀਂ ਕਿ ਜੇ ਸਾਡੇ ਕੋਲ 80% ਕਾਰਬੋਹਾਈਡਰੇਟ ਆ ਗਿਆ ਤਾਂ ਉਹ ਸਾਰੇ ਦਾ ਸਾਰਾ ਬਾਡੀ ਉਹਨੂੰ ਸਟੋਰ ਕਰਨ ਲੱਗ ਜਾਂਦੀ ਹੈ। ਫੈਟ ਆ ਗਿਆ, ਉਹ 95% ਤੱਕ ਸਟੋਰੇਜ ਲੈ ਜਾਂਦੀ ਹੈ, ਕਿਉਂਕਿ ਉਹਦੀ ਬਾਡੀ ਕੰਜ਼ਿਊਮ ਕਰਨ ਦੀ ਕਪੈਸਿਟੀ ਘੱਟ ਰੱਖਦੀ ਹੈ, ਪ੍ਰੋਟੀਨ ਦੀ ਜ਼ਿਆਦਾ ਰੱਖਦੀ ਹੈ। ਇਸ ਕਰਕੇ ਅਸੀਂ ਜਦੋਂ ਕੰਸੈਪਟ ਦੇਖਿਆ ਜਾਂਦਾ ਵੀ ਪ੍ਰੋਟੀਨ ਜ਼ਿਆਦਾ ਖਾ ਕੇ ਵਜ਼ਨ ਨੂੰ ਘੱਟ ਕੀਤਾ ਜਾ ਸਕਦਾ ਹੈ, ਇਹ ਲੌਜਿਕ ਦਿੰਦੀ ਹੈ ਬਾਡੀ।
ਨਹੀਂ, ਜੇ ਤੁਸੀਂ ਇਹ ਕਹਿੰਦੇ ਹੋ, ਇਹ ਵੀ ਨਾ ਸੁਣ ਕੇ ਪਿਆਰੇ ਦਰਸ਼ਕੋ, ਵੀ ਇਹਨਾਂ ਨੇ ਕਿਹਾ ਵੀ ਜ਼ਿਆਦਾ ਖਾਓ ਵੀ ਤਾਂ ਵੀ ਵਜ਼ਨ ਘਟਦਾ ਹੈ। ਡਾਕਟਰ ਬਾਤਿਸ਼ ਦਾ ਇਹ ਕਹਿਣਾ ਹੈ, ਜੋ ਮੈਨੂੰ ਲੱਗਿਆ, ਬਾਕੀ ਕਰੈਕਟ ਕਰ ਦੇਣਗੇ, ਕਿ ਜੇ ਤੁਸੀਂ ਪ੍ਰੋਟੀਨ ਡਾਈਟ ਜਿੰਨੀ ਮਰਜ਼ੀ ਖਾ ਲਓ, ਜਿਹਦੇ 'ਚ ਪ੍ਰੋਟੀਨ ਜ਼ਿਆਦਾ ਹੈ, ਉਹਦੇ ਨਾਲ ਵਜ਼ਨ ਨਹੀਂ ਵੱਧਦਾ। ਇਹੀ ਕਹਿਣਾ ਚਾਹੁੰਦੇ?
ਹਾਂਜੀ, ਬਟ ਡਿਪੈਂਡ ਕਰਦਾ ਹੈ ਕਿ ਉਹਦੀ ਐਕਟੀਵਿਟੀ ਕੀ ਹੈ। ਜੇ ਉਹ ਬਿਲਕੁਲ ਇਨਐਕਟਿਵ ਹੈ, ਸਿਡੈਂਟਰੀ ਮੋਡ 'ਚ ਹੈ, ਫਿਰ ਉਹ 80 ਗ੍ਰਾਮ ਤੋਂ ਜ਼ਿਆਦਾ ਪ੍ਰੋਟੀਨ ਨਹੀਂ ਖਾ ਸਕਦਾ।
ਤਾਂ ਪਰ
80 ਗ੍ਰਾਮ ਵੀ ਨਹੀਂ ਅਵੇਲੇਬਲ ਹੁੰਦਾ ਸਾਡੀ ਡਾਈਟ 'ਚ, 40 ਗ੍ਰਾਮ ਤੱਕ ਵੀ ਨਹੀਂ ਪਹੁੰਚਾਉਂਦੀ ਬਾਡੀ।
ਫਿਰ
40 ਗ੍ਰਾਮ ਦਾ ਜਿਹੜਾ ਡੈਫੀਸਿਟ ਹੈ, ਉਹੀ ਤੁਹਾਡਾ ਬਾਡੀ ਕਾਰਬੋਹਾਈਡਰੇਟ ਵੱਧ ਜਾਂਦਾ ਤੇ ਫੈਟ ਵੱਧ ਜਾਂਦਾ, ਜਿਸ ਕਰਕੇ ਸਾਡੀ ਜਿਹੜੀ ਹੈ ਮਿਡ ਸੈਕਸ਼ਨ ਵਾਲੀ ਜਿਹੜਾ ਮੋਟਾਪਾ ਹੈ, ਉਹ ਯੂਥ ਨੂੰ, ਈਵਨ ਬੱਚਿਆਂ ਨੂੰ ਵੀ ਆਉਣ ਲੱਗ ਗਿਆ ਜੀ ਹੁਣ ਦੇਖੋ।
ਤੇ ਹੁਣ ਇਹੀ ਗੱਲ ਜੇ ਆਪਾਂ ਕਹੀਏ, ਜਦੋਂ ਮੋਟਾਪਾ ਆਉਣ ਲੱਗ ਗਿਆ ਜਾਂ ਮੋਟਾਪਾ ਆ ਜਾਂਦਾ ਹੈ, ਜੇ ਜਿਹੋ ਜਿਹਾ ਸਾਡਾ ਲਾਈਫ ਸਟਾਈਲ ਉਹਦੇ ਨਾਲ, ਤੇ ਹੁਣ ਸਭ ਤੋਂ ਜ਼ਿਆਦਾ ਪ੍ਰੋਬਲਮ ਤਾਂ ਵੀ ਇਹ ਵਿਕਦਾ ਇਹੀ ਹੈ ਵੀ ਮੋਟਾਪਾ ਕਿਵੇਂ ਘਟਾਈਏ। ਤੁਹਾਡੇ ਕੋਲ ਕੋਈ ਤਰੀਕਾ ਹੈ ਵੀ ਆ ਜਿਹੜੇ ਇਸ਼ਤਿਹਾਰਬਾਜ਼ੀਆਂ ਨੂੰ ਛੱਡੀਏ, ਕੋਈ ਸਹੀ ਤਰੀਕਾ ਦੱਸੋ ਜਿਹਦੇ ਨਾਲ ਲੋਕ ਮੋਟੇ ਨਾ ਹੋਣ, ਜਿਹੜੇ ਹੋ ਗਏ ਉਹ ਘਟਾ ਸਕਣ?
ਹਾਂਜੀ, ਤਾਂ ਸਭ ਤੋਂ ਬੇਸਿਕ ਜਿਹੜਾ ਫਾਰਮੂਲੇਸ਼ਨ ਹੈ, ਉਹ ਇਹ ਹੈ ਵੀ ਪਹਿਲਾਂ ਬਾਡੀ ਦਾ ਅਸੀਂ ਮੈਟਾਬੋਲਿਕ ਰੇਟ ਚੈੱਕ ਕਰਦੇ ਹਾਂ। ਸਾਡੇ ਕੋਲ ਡਿਫਰੈਂਟ ਡਿਫਰੈਂਟ ਫਾਰਮੂਲੇਸ਼ਨਸ ਨੇ। ਇਹ ਬਹੁਤ ਹੀ ਸਿੰਪਲ ਫਾਰਮੂਲਾ ਹੈ, ਹਰੇਕ ਬੰਦਾ ਈਜ਼ੀਲੀ ਇਸ ਨੂੰ ਕੈਲਕੂਲੇਟ ਕਰ ਸਕਦਾ ਹੈ।
ਕਿਵੇਂ ਆ?
ਵੀ ਜਿੰਨਾ ਬਾਡੀ ਦਾ ਵਜ਼ਨ ਹੈ, ਸਪੋਜ਼ ਕਰੋ ਮੈਂ 80 kg ਦਾ, ਤਾਂ ਉਹਨੂੰ 24 ਨਾਲ ਗੁਣਾ ਕਰ ਲਓ, ਤਾਂ ਉਹ ਬਾਡੀ ਦਾ ਜਿਹੜਾ ਬੇਸਲ ਮੈਟਾਬੋਲਿਕ ਰੇਟ ਹੈ, ਉਹ ਡਿਸਾਈਡ ਕਰ ਦਿੰਦਾ। ਉਹ 1800 ਕੈਲਰੀ ਸਪੋਜ਼ ਆ ਗਈ ਮੇਰੀ, ਰਫਲੀ I am calculating ਕਿ ਵੀ 1800 ਕੈਲਰੀ ਡੇਲੀ ਲੈਣੀ ਹੈ, ਜੇ ਉਹ ਬਿਲਕੁਲ ਵੀ ਐਕਸਰਸਾਈਜ਼ ਨਹੀਂ ਕਰ ਰਿਹਾ।
ਕੈਲਰੀਜ਼ ਡੇਲੀ ਲੈਣੀ ਹੈ।
ਜੇ ਉਹ ਲਾਈਟ ਐਕਸਰਸਾਈਜ਼ ਕਰ ਰਿਹਾ ਹੈ, then ਉਹਦਾ ਜਿਹੜਾ 10% ਅਸੀਂ ਇਨਕਰੀਜ਼ ਕਰ ਸਕਦੇ ਹਾਂ। ਜੇ ਉਹ ਹੈਵੀ ਕਰ ਰਿਹਾ ਤਾਂ 20% ਇਨਕਰੀਜ਼ ਕਰ ਸਕਦੇ ਹਾਂ। ਜੇ ਉਹ ਬਹੁਤ ਹੀ ਹੈਵੀ ਕਰ ਰਿਹਾ ਤਾਂ 30% ਆਫ ਬੇਸਲ ਮੈਟਾਬੋਲਿਕ ਰੇਟ, ਅਸੀਂ ਉਹਦੇ 'ਚ 30% ਐਡ ਕਰਕੇ ਉਹਦੀਆਂ 2500 2500 ਤੇ 3000 ਕੈਲਰੀਆਂ ਲੈ ਜਾਂਦੇ ਹਾਂ।
2000, 2500 ਤੱਕ ਵੀ ਕਰ ਸਕਦੇ।
ਬਟ 3000 ਕੈਲਰੀ ਉਹਦਾ ਹੋਲ ਡੇ ਦਾ ਇਨਟੇਕ ਹੈ, ਜਿਹੜਾ ਕਿ ਬਹੁਤ ਹੀ ਐਕਟਿਵ ਐਥਲੀਟ ਹੈ।
ਜਿਹੜੀ ਸਾਡੀ ਲਾਈਫ ਸਟਾਈਲ ਐਕਟੀਵਿਟੀ ਹੈ ਜਾਂ ਪੈਟਰਨ ਆ ਰਿਹਾ ਹੈ ਨਾਓ ਮਾਰਕੀਟ 'ਚ, ਜਿਹੜੇ ਲੋਕ ਉਹ ਮੋਡਰੇਟ ਨੂੰ ਵੀ ਨਹੀਂ ਅਚੀਵ ਕਰ ਰਹੇ। ਇਹ ਸਭ ਤੋਂ ਵੱਡਾ ਚੈਲੰਜ ਹੈ। ਨਾ ਤਾਂ ਉਹ ਸਾਈਕਲਿੰਗ ਕਰ ਰਹੇ ਨੇ, ਨਾ ਉਹ ਵਾਕਿੰਗ ਕਰ ਰਹੇ ਨੇ, ਨਾ ਉਹ ਜੋਗਿੰਗ ਕਰ ਰਹੇ ਨੇ। ਪ੍ਰੋਬਲਮ ਕੀ ਆ ਰਹੀ ਹੈ? ਬਾਡੀ ਕਹਿੰਦੀ ਹੈ ਵੀ ਮੈਨੂੰ ਮਿਨੀਮਮ ਹੈ ਜਿਹੜਾ ਉਹ 1 ਘੰਟਾ ਐਕਟੀਵਿਟੀ ਫੇਸ 'ਚ ਰੱਖ। 1 ਘੰਟੇ ਦਾ ਜਿਹੜਾ ਸ਼ਡਿਊਲ ਹੈ ਉਹ ਫੈਟ ਬਰਨਿੰਗ ਪ੍ਰੋਸੈਸ, ਕਿਉਂਕਿ 35 ਮਿੰਟ ਤੱਕ ਬਾਡੀ ਗਲਾਈਕੋਜਨ ਸਟੋਰ ਨੂੰ ਖਤਮ ਕਰਦੀ ਹੈ ਪਹਿਲਾਂ। ਜਦੋਂ 35 ਮਿੰਟ ਦੀ ਅਸੀਂ ਐਕਸਰਸਾਈਜ਼ ਲਾਈਟ ਕਰ ਲੈਂਦੇ ਹਾਂ ਤਾਂ ਸਾਡਾ ਫੈਟ ਰੈਜ਼ਰਵਾਇਰ ਹੈ ਜਿਹੜਾ ਬਾਡੀ ਨੇ ਸਟੋਰ ਕੀਤਾ ਹੁੰਦਾ, ਉਹਨੂੰ ਬਿਲਕੁਲ ਹੀ ਨਹੀਂ ਡਿਪਲੀਟ ਕਰ ਪਾਉਂਦੀ, ਕਿਉਂਕਿ ਫੈਟ ਦਾ ਜਿਹੜਾ ਔਨਸੈਟ ਟਾਈਮ ਹੈ ਉਹ 35 ਜਾਂ 40 ਮਿੰਟ ਤੋਂ ਬਾਅਦ ਸ਼ੁਰੂ ਕਰਦੀ ਹੈ। ਜਦੋਂ ਅਸੀਂ 35-40 ਮਿੰਟ ਤੋਂ ਪਹਿਲਾਂ ਹੀ ਰੈਸਟ ਕਰਕੇ ਬੈਠ ਜਾਂਦੇ ਹਾਂ, ਫੈਟ ਫੇਰ ਨਹੀਂ ਬਰਨ ਹੁੰਦੀ। ਉਸ ਦੇ ਬਾਵਜੂਦ ਅਸੀਂ ਸਾਡਾ ਇਨਟੇਕ ਫੇਰ ਵੱਧ ਜਾਂਦਾ।
ਯਾਨੀ 35 ਮਿੰਟ ਤੱਕ ਤਾਂ ਇੱਕ ਕਿਸਮ ਦਾ ਗਰਮੀ ਹੁੰਦੀ ਹੈ ਬਾਡੀ।
ਹਾਂ, ਬਾਡੀ ਗਰਮ ਹੁੰਦੀ ਹੈ ਜਾਂ ਬਾਡੀ ਕੋਲੇ ਜਿਹੜਾ ਇਮੀਡੀਏਟ ਸੋਰਸ ਹੈ ਗਲਾਈਕੋਜਨ, ਉਹ ਸਟੋਰ ਕਰਦੀ ਹੈ, ਜਿਹੜਾ ਸਭ ਤੋਂ ਪਹਿਲਾਂ ਉਹਨੂੰ ਡਿਪਲੀਟ ਕਰਦੀ ਹੈ। ਪਹਿਲਾਂ ਗਲਾਈਕੋਜਨ ਡਿਪਲੀਟ ਕਰਦੀ ਹੈ, ਫਿਰ ਫੈਟ ਕਰਦੀ ਹੈ।
ਯਾਨੀ ਜਿਹੜੇ ਅਗਲੇ 35 ਮਿੰਟ ਆ ਉਹ ਐਕਸਰਸਾਈਜ਼ ਅਸੀਂ ਕਰਨਾ, ਯਾਨੀ ਘੱਟੋ ਘੱਟ ਇੱਕ ਘੰਟਾ।
ਉਹ ਐਕਸਰਸਾਈਜ਼ ਤੇ ਤੁਹਾਡੀ ਫੈਟ ਰਿਡਕਸ਼ਨ ਲਈ ਜ਼ਰੂਰੀ।
ਇਹ ਇੱਕ ਤਾਂ ਤੁਸੀਂ ਕਿਹਾ ਵੀ ਬੰਦੇ ਨੂੰ ਕੁਛ ਨਾ ਕੁਛ ਐਕਟੀਵਿਟੀ ਕਰਦੇ ਰਹਿਣਾ ਚਾਹੀਦਾ ਹੈ।
ਹਾਂਜੀ ਹਾਂਜੀ।
ਕੋਈ ਮਤਲਬ ਹੁਣ ਜਿਹੜੀਆਂ ਲੇਡੀਜ਼ ਘਰੇ ਕੰਮ ਕਰਦੀਆਂ ਨੇ, ਉਹ ਐਕਟੀਵਿਟੀਜ਼ ਹੀ ਹੈ ਜਿਹੜਾ ਉਹ ਆਪਦਾ ਕਦੇ ਕੱਪੜੇ ਧੋ ਲਏ, ਕਦੇ ਕੋਈ ਝਾੜੂ ਪੋਚਾ, ਉਹਦਾ ਉਹਨੂੰ ਕੀ ਕਹੋਗੇ?
ਹਾਂਜੀ, ਉਹਦਾ ਹਾਂ, ਬਹੁਤ ਵਧੀਆ ਸਰ ਕੁਐਸਚਨ ਹੈ। ਦੂਸਰਾ ਫੇਜ਼ ਆ ਜਾਂਦਾ ਸਾਡਾ ਬਾਡੀ ਕੋਲੇ।
ਹੂੰ
ਇੱਕ ਬੇਸਲ ਮੈਟਾਬੋਲਿਕ ਰੇਟ ਹੋ ਗਿਆ, ਜਿਹੜਾ ਕਿ ਅਸੀਂ ਰੈਸਟ 'ਚ ਵੀ body number of calorie burn ਕਰਦੀ ਹੈ।
ਹੂੰ
ਦੂਸਰਾ ਆ ਗਿਆ ਹੁਣ resting metabolic rate. Resting metabolic rate ਉਹ ਹੁੰਦਾ ਜਿਸ 'ਚ ਅਸੀਂ ਜਦੋਂ ਬੈੱਡ ਤੋਂ ਉੱਠੇ, ਉੱਠਣ ਸਾਰ ਜਦੋਂ ਸਾਡਾ ਸਟੈਪ ਚੱਲਿਆ, ਬਾਥਰੂਮ ਵੱਲ ਗਏ, ਫਰੈਸ਼ ਹੋਏ, ਬਾਥਿੰਗ ਲਈ, ਨਹਾਏ ਜਾਂ ਡਸਟਿੰਗ ਕੀਤੀ, ਕੱਪੜੇ ਕੁਕਿੰਗ ਕੀਤਾ, ਜਿੰਨਾ ਵੀ ਡੇਲੀ ਐਕਟੀਵਿਟੀ ਹੈ ਜਿਹੜੀ ਅਸੀਂ ਹਾਊਸ ਹੋਲਡ 'ਚ ਕਰਦੇ ਹਾਂ, ਉਹ ਸਾਡੀ ਰੈਸਟਿੰਗ ਮੈਟਾਬੋਲਿਕ ਰੇਟ ਹੈ।
ਹੂੰ
ਸੋ ਰੈਸਟਿੰਗ ਮੈਟਾਬੋਲਿਕ ਰੇਟ 'ਚ ਬਾਡੀ 10% ਆਪਣਾ ਐਨਰਜੀ ਐਕਸਪੈਂਡੀਚਰ ਵਧਾ ਲੈਂਦੀ ਹੈ। ਸਪੋਜ਼ ਕਰੋ ਮੇਰੀ 1800 ਕੈਲਰੀ ਮੈਂ ਕੰਜ਼ਿਊਮ ਕਰਨੀ ਸੀ, ਤਾਂ ਮੈਂ ਆਲਮੋਸਟ 200 ਕੈਲਰੀ ਹੋਰ ਐਡ ਕਰਕੇ ਰਫਲੀ 2000 ਕੈਲਰੀ ਦੇ ਨੇੜੇ ਪਰ ਡੇ ਮੇਰਾ ਇਨਟੇਕ ਹੋਣਾ ਚਾਹੀਦਾ, ਜਿਹੜਾ ਕਿ।
ਹੂੰ ਇਹਦਾ ਉਲਟ ਦੂਜਾ ਤਰੀਕਾ ਵੀ ਤਾਂ ਹੋ ਸਕਦਾ ਡਾਕਟਰ ਸਾਹਿਬ।
ਹਾਂਜੀ।
ਦੂਜਾ ਤਰੀਕਾ ਹੈ ਕਿ ਤੁਸੀਂ ਕਹਿੰਦੇ ਹੋ 1800 ਹੈ, 1800 ਦੀ ਬਜਾਏ 1600 ਲੈ ਲਓ, 1500 ਲੈ ਲਓ, ਉਹਦੇ ਨਾਲ ਹੀ ਮੋਟਾ ਨਹੀਂ ਹੋਊ ਬੰਦਾ।
ਹਾਂਜੀ। ਨਹੀਂ, ਜਿਹੜਾ ਅਸੀਂ ਫਾਰਮੂਲਾ ਦੱਸਿਆ ਸਰ ਆਮ ਪਬਲਿਕ ਨੂੰ, ਉਹਦਾ ਇਹ ਹੈ ਵੀ ਬਾਡੀ 24 ਘੰਟੇ ਕੰਮ ਕਰਦੀ ਹੈ ਜੀ।
ਹੂੰ
ਇੱਕ ਉਹਦਾ ਬੇਸਲ ਮੈਟਾਬੋਲਿਕ ਰੇਟ ਹੋ ਗਿਆ, ਜਦੋਂ ਰੈਸਟ 'ਚ ਹੈ ਤਾਂ ਰੈਸਟ 'ਚ ਵੀ ਨੰਬਰ ਆਫ ਕੈਲਰੀਜ਼ ਈਵਨ ਜਿੰਨਾ ਤੁਸੀਂ ਵਾਕ ਜੋਗਿੰਗ ਕਰਕੇ ਆਉਂਦੇ ਹੋ, ਉਹਦੇ ਬਰਾਬਰ ਬਰਨ ਕਰ ਲਿਆਉਂਦੀ ਹੈ, ਉਹਦੇ ਬਰਾਬਰ ਉਹ ਖਰਚ ਕਰ ਲੈਂਦੀ ਹੈ।
ਹੂੰ
ਜੇ 8 ਘੰਟੇ ਅਸੀਂ ਮਤਲਬ ਵੀ ਰੈਸਟ 'ਚ ਸਾਊਂਡ ਸਲੀਪ 'ਚ ਲਏ ਹੈ, ਤਾਂ ਆਲਮੋਸਟ ਉਹ 150 ਕੈਲਰੀ ਬਰਨ ਕਰਨ ਦੀ ਕਪੈਸਿਟੀ ਰੱਖਦੀ ਹੈ। ਇਸ ਕਰਕੇ ਜਿਹੜਾ ਇਹਦਾ ਸਿਸਟਮ ਚੱਲ ਰਿਹਾ, ਉਹ 24 ਘੰਟੇ ਨਾਲ ਚੱਲਣ ਦਾ ਮਤਲਬ ਹੈ ਵੀ ਜੇ ਅਸੀਂ 1600 ਤੋਂ ਘਟਾਉਂਦੇ ਹਾਂ ਉਹਦੀਆਂ ਕੈਲਰੀ, ਤਾਂ 1800 ਦਾ ਮਤਲਬ ਹੈ ਉਹਦਾ ਬੇਸਲ ਮੈਟਾਬੋਲਿਕ ਰੇਟ ਹੈ। ਜੇ ਅਸੀਂ 1600 ਤੱਕ ਲੈ ਕੇ ਆਉਂਦੇ ਹਾਂ, ਤਾਂ ਬਾਡੀ ਦੇ ਜਿਹੜੇ ਇੰਟਰਨਲ ਆਰਗਨ ਨੂੰ ਉਹਨੇ ATP, glycogen, protein, fat ਦੇਣੀ ਹੈ, ਉਹਦੇ 'ਚ ਡੈਫੀਸਿਟ ਹੋਣ ਕਰਕੇ ਕਈ ਪ੍ਰੋਬਲਮਸ ਆ
ਡਾਕਟਰ ਹਰੀਸ਼ ਬਾਤਸ਼, ਮੈਂ ਹੁਣ ਬਹੁਤ ਸਿੰਪਲ ਵੇ ਨਾਲ ਪੁੱਛਣਾ ਤੁਹਾਨੂੰ, ਤਾਂ ਕਿ ਜਿਹੜੇ ਦਰਸ਼ਕ, ਜਿਹੜਾ ਤੁਸੀਂ ਦੱਸਿਆ ਨਾ, ਤੁਸੀਂ ਤਾਂ ਆਪਦੇ ਹਿਸਾਬ ਨਾਲ ਜਿਹੜੀ ਰਿਸਰਚ ਕਰਦੇ ਹੋ, ਯੂਨੀਵਰਸਿਟੀਆਂ 'ਚ ਗੱਲ ਕਰਦੇ ਹੋ, ਜਿਹੜੇ ਸਾਡੇ ਬਹੁਤ ਸਾਰੇ ਦਰਸ਼ਕ ਨੇ, ਉਹ ਜਿਹੜੇ ਕੁਝ ਏਜ ਦੇ ਵੀ ਨੇ, ਵੱਡੀ ਏਜ ਦੇ ਨੇ, 60 ਤੋਂ ਉੱਪਰ ਨੇ, 70 ਤੇ। ਮੈਂ ਤਾਂ ਸਿਰਫ ਇੱਕੋ ਹੀ ਤੁਹਾਨੂੰ ਲਾਸਟ ਸਵਾਲ ਕਰਨਾ ਹੈ ਇਸ ਵੀਡੀਓ 'ਚ ਕਿ ਕੀ ਖਾਇਆ ਜਾਵੇ, ਕੀ ਨਾ ਖਾਧਾ ਜਾਵੇ ਤਾਂ ਕਿ ਬੰਦਾ ਮੋਟਾ ਨਾ ਹੋਵੇ।
ਠੀਕ ਹੈ ਹਾਂਜੀ, ਇਸ ਲਈ ਸਭ ਤੋਂ ਬੇਸਿਕ ਫਾਰਮੂਲਾ ਹੈ ਜੀ, ਤੁਸੀਂ ਆਪਣਾ ਬਾਡੀ ਦਾ 10% ਘੱਟ ਜੇ ਤੁਸੀਂ ਲਾ ਸਕਦੇ ਹੋ। ਜੇ ਸਪੋਜ਼ ਕਰੋ ਤੁਹਾਡੀ ਬਾਡੀ 4 ਚਪਾਤੀ ਆ ਪਰ ਡੇ ਦੀ ਕੰਜੰਪਸ਼ਨ ਹੈ ਜਾਂ 6 ਚਪਾਤੀ ਦੀ ਕੰਜੰਪਸ਼ਨ ਹੈ, ਕਿਉਂਕਿ ਸਭ ਤੋਂ ਪਹਿਲਾਂ ਸਾਡਾ ਜਿਹੜਾ ਸਟੈਪਲ ਫੂਡ ਹੈ ਉਹ ਵੀਟ ਹੈ। ਵੀਟ ਦੇ ਮੁਤਾਬਕ ਅਸੀਂ ਉਹ, ਕਿਉਂਕਿ ਵੀਟ ਵੀ ਜਿਹੜੀ ਹੈ ਨਾਓ ਡੇ ਬਾਡੀ ਨੂੰ ਮੋਟਾਪੇ ਵੱਲ ਲਿਜਾ ਰਹੀ ਹੈ, ਕਿਉਂਕਿ ਇਹਦੇ ਜਿਹੜਾ ਜਿਹੜਾ ਅਮਾਈਲੋਪੈਕਟਿਨ ਸਟਾਰਚ ਹੁੰਦਾ, ਉਹ ਇਮੀਡੀਏਟਲੀ ਬਾਡੀ ਗਲੂਕੋਜ਼ ਰਿਲੀਜ਼ ਕਰਨ ਨਾਲ ਆਪਣਾ ਗਲੂਕੋਜ਼ ਲੈਵਲ ਵਧਾ ਦਿੰਦੀ ਹੈ। ਗਲੂਕੋਜ਼ ਵਧਾਉਂਦੀ ਹੈ ਤਾਂ ਇਨਸੂਲਿਨ ਵਧਾ ਦਿੰਦੀ ਹੈ। ਇਨਸੂਲਿਨ ਲੈਵਲ ਜਦੋਂ ਵੱਧ ਜਾਂਦਾ ਹੈ ਤਾਂ ਬਾਡੀ ਦੀ ਜਿਹੜੀ ਫੈਟ ਬਰਨਿੰਗ ਐਕਸਪੈਂਡੀਚਰ ਹੈ ਉਹ ਸਲੋ ਹੋ ਜਾਂਦਾ।
ਤੇ ਫਿਰ ਕਣਕ ਹੈ ਨਾ ਕੱਲੀ, ਹੀ ਘਟਾ ਦਈਏ ਜੇ?
ਕਣਕ ਹਾਂ, ਕਣਕ ਦੀ ਹਾਂ, ਕਣਕ ਦੀ ਕੰਜੰਪਸ਼ਨ ਘਟਾਈ ਜਾਵੇ ਸਭ ਤੋਂ ਪਹਿਲਾਂ, ਜਿਹੜੀ ਕਿ ਅਸੀਂ ਜੇ 10% ਵੀ ਕੱਟ ਲਾਉਂਦੇ ਆ ਕਣਕ ਤੇ, ਤਾਂ ਉਹ ਵੀ
ਰੋਟੀ ਘਟਾ ਦਈਏ। ਜੇ ਪੰਜ ਰੋਟੀਆਂ ਖਾਣੀਆਂ, ਇੱਕ ਡੇਢ, ਇੱਕ ਅੱਧੀ ਘਟਾ ਦਈਏ, ਚਾਰ ਕਰ ਦਈਏ,
ਇੱਕ ਚਾਰ ਕਰ ਦਈਏ ਇੱਕ, ਮਤਲਬ ਵੀ ਸਲੋਲੀ ਸਲੋਲੀ ਅਸੀਂ ਕੱਟ ਕਰ ਸਕਦੇ ਹਾਂ, ਇਮੀਡੀਏਟਲੀ ਵੀ ਨਹੀਂ ਅਸੀਂ ਕਣਕ ਭੁੱਖਾ ਰਹਿੰਦਾ।
ਫਿਰ ਜਿਹੜਾ ਭੁੱਖਾ ਰਹੂਗਾ ਔਖਾ ਉਹਦਾ ਕੋਈ ਕੀ ਖਾਵੇ ਫਿਰ?
ਉਹਦਾ ਹੈ ਵੀ ਉਹਦਾ ਫਾਈਬਰ ਪਾਰਟ ਐਡ ਕਰ ਲੇ।
ਉਹ ਕਿਵੇਂ?
ਜਿਵੇਂ ਸਪੋਜ਼ ਕਰੋ ਦੋ ਚਪਾਤੀ ਖਾ ਰਿਹਾ ਉਹਦੀ ਲੰਚ 'ਚ, ਤਾਂ ਦੋ ਚਪਾਤੀ ਦੇ ਮੁਤਾਬਕ ਜਿੰਨੀ ਉਹਦੀ ਕਟੋਰੀ ਦਾਲ ਹੈ ਜਾਂ ਸਬਜ਼ੀ ਹੈ, ਉਹਨੂੰ ਡਬਲ ਕੀਤਾ ਜਾਵੇ, ਸੈਲਡ ਵਧਾਇਆ ਜਾਵੇ, ਜਾਂ ਸਬਜ਼ੀ ਦੀ ਇੱਕ ਕਟੋਰੀ ਆ ਤਾਂ ਦੋ ਕੀਤੀਆਂ ਜਾਣ, ਤਾਂ ਕਿ ਬਾਡੀ ਦਾ ਜਿਹੜਾ ਰਫੇਜ ਹੈ ਜਾਂ ਪੋਲੀਸੈਕਰਾਈਡ ਹੈ, ਉਹ ਬਾਡੀ ਨੂੰ ਭੁੱਖ ਨਹੀਂ ਲਾਉਣ ਦਿੰਦਾ।
ਸੈਲਡ ਵਧਾ, ਜਿਹੜਾ ਅੱਜ ਕੱਲ੍ਹ ਆ ਚੱਲਿਆ ਕਿ ਮਿਲਟਸ ਖਾਓ, ਇਹ ਕੀ ਹੈ?
ਮਿਲਟਸ ਵੀ ਪਾਰਟ ਆਫ ਤੁਹਾਡਾ ਜਿਹੜੀ ਹੈ ਪ੍ਰੋਟੀਨ ਰਿਚ ਜਿਹੜੇ ਨੇ ਇਹ, ਇਸ ਕਰਕੇ
ਇਸ ਨੂੰ ਢਿੱਡ ਤਾਂ ਭਰਦਾ ਹੀ ਹੈ। ਜੇ ਤੁਸੀਂ ਕੋਧਰੇ ਦੀ ਰੋਟੀ ਖਾ ਲਈ, ਰਾਗੀ ਦੀ ਖਾ ਲਈ, ਤੇ ਕਣਕ ਛੱਡ ਦੋ, ਉਹ ਖਾ ਲਓ।
ਉਹ ਖਾ ਲਓ, ਉਹ ਸਭ ਤੋਂ ਬੈਸਟ ਹੈ ਸੋਲੂਸ਼ਨ। ਬਟ ਬਾਡੀ ਕਹਿੰਦੀ ਹੈ ਵੀ ਜੇ ਮੈਨੂੰ ਤੁਸੀਂ 50 ਸਾਲ, 40 ਸਾਲ ਇੱਕ ਸਟੈਪਲ ਫੂਡ ਤੇ ਲੈ ਕੇ ਕੰਜ਼ਿਊਮ ਕਰਕੇ ਤੁਸੀਂ ਖਾ ਰਹੇ ਹੋ, ਜਦੋਂ ਮੈਨੂੰ ਇਮੀਡੀਏਟਲੀ ਸਵਿਚ ਓਵਰ ਕਰਵਾਉਂਦੇ ਹੋ ਕਿਸੇ ਵੀ ਹੋਰ ਗ੍ਰੇਨ ਤੇ, ਤਾਂ ਮੈਂ ਇਮੀਡੀਏਟਲੀ ਉਹਨੂੰ ਅਡੈਪਟ ਨਹੀਂ ਕਰੂੰ, ਕਿਉਂਕਿ ਅਡੈਪਟੇਬਿਲਟੀ ਵੀ ਬਾਡੀ ਲਈ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ 10%, 20%, 30%, 40% ਇਸ ਗ੍ਰੈਜੂਅਲ ਫਾਰਮ 'ਚ ਉਹਨੂੰ ਰਿਪਲੇਸ ਕਰ ਸਕਦੇ ਹਾਂ।
ਹੌਲੀ ਹੌਲੀ ਉਹਨੂੰ ਕਰੀਏ, ਨਹੀਂ ਤਾਂ ਫਿਰ ਇਹ ਆ ਵੀ ਉਹ ਹਜ਼ਮ ਨਹੀਂ ਹੁੰਦੀ, ਐ ਕਹਿੰਦੇ
ਉਹਨੂੰ ਕਰੀਏ, ਹਾਂਜੀ, ਉਹਨੇ ਹਜਮ ਨਹੀਂ ਹੋਣਾ ਕਿਉਂਕਿ ਰਿਚ ਪ੍ਰੋਟੀਨ ਸੋਰਸ ਨੇ।
ਸਾਰੀਆਂ ਬਾਜਰਾ ਵੀ
ਹਾਂਜੀ, ਬਾਜਰਾ ਵੀ, ਬਾਜਰਾ ਇੰਨਾ ਨੇਚਰ ਨੇ ਰਿਚ ਪ੍ਰੋਟੀਨ ਕੀਤਾ ਜੀ, 13 ਅਮਾਈਨੋ ਐਸਿਡ ਇਕੱਲੇ ਬਾਜਰੇ 'ਚ ਮਿਲਦੇ ਨੇ ਜੀ।
ਤੇ ਰਾਗੀ
ਰਾਗੀ ਹੋ ਗਿਆ, ਉਹਦੇ 'ਚ 7-8 ਅਮਾਈਨੋ ਐਸਿਡ ਆ ਰਹੇ ਨੇ।
ਤੇ ਜਵਾਰ,
ਜਵਾਰ 'ਚ ਅਮਾਈਨੋ ਐਸਿਡਸ ਦੀ ਕੁਆਂਟੀਟੀ ਜ਼ਿਆਦਾ ਹੈ ਐਜ਼ ਕੰਪੇਅਰ ਟੂ ਕਾਰਬ ਵੀ ਨੇ, ਬਟ ਰੇਸ਼ੋ ਹੈ ਜਿਹੜੀ ਉਹ ਜ਼ਿਆਦਾ
ਜਿਹੜੀ ਕਣਕ ਨਾਲੋਂ ਸਾਰੇ ਠੀਕ ਨੇ ਇਹ,
ਕਣਕ ਨਾਲੋਂ ਜ਼ਿਆਦਾ ਠੀਕ ਨੇ, ਕਿਉਂਕਿ ਕਣਕ ਜ਼ਿਆਦਾ ਅਸੀਂ ਸਾਡੀ ਜਿਹੜੀ ਡਾਈਟ ਹੈ, ਸਟੈਪਲ ਡਾਈਟ ਹੈ, ਉਹ ਕਣਕ ਕਰਕੇ ਸਾਡੀ ਜਿਹੜੀ ਬਾਡੀ ਦੇ ਐਬਡੋਮੀਨਲ ਓਬੈਸਿਟੀ ਵੱਧ ਰਹੀ ਹੈ।
ਤੇ ਅਸੀਂ ਜ਼ਿਆਦਾ ਕਣਕ ਖਾਂਦੇ ਹਾਂ। ਦੁੱਧ ਘਿਓ,
ਦੁੱਧ ਘਿਓ ਵੀ ਪੀਣਾ ਜ਼ਰੂਰੀ ਹੈ, ਬਟ ਦੁੱਧ ਘਿਓ ਜਿੰਨਾ ਤੁਹਾਡੀ ਬਾਡੀ ਦੀ ਰਿਕੁਆਇਰਮੈਂਟ ਹੈ, 200 ml, 250 ml ਪਰ ਡੇ ਤੁਸੀਂ ਪੀ ਸਕਦੇ ਹੋ। ਇਸ ਤੋਂ ਜ਼ਿਆਦਾ ਤੁਸੀਂ ਕਰਡ ਜ਼ਿਆਦਾ ਲੈ ਸਕਦੇ ਹੋ, ਵੇ ਪ੍ਰੋਟੀਨ, ਲੱਸੀ, ਹਾਂ, ਲੱਸੀ ਤੇ ਦਹੀਂ ਜ਼ਿਆਦਾ ਲਈਏ ਕਿਉਂਕਿ ਬਾਡੀ ਇਲੈਕਟ੍ਰੋਲਾਈਟ ਦੇ ਸੋਰਸ ਨੇ ਇਹਦੇ ਕੋਲੇ।
ਮਤਲਬ ਕੜਮੀ ਦਹੀਂ ਜ਼ਿਆਦਾ ਲਈਏ, ਲੱਸੀ ਜ਼ਿਆਦਾ ਲਈਏ। ਅੱਛਾ, ਤੇ ਜਿਹੜਾ ਤੁਸੀਂ ਇਹ ਕਿਹਾ ਕਿ ਰਿਫਾਈਨਡ ਆਇਲ ਉਹ ਜਿਹੜੀ ਮਾਰਕੀਟ 'ਚ ਇੰਨਾ ਕੁ ਚੱਲਦਾ, ਸਬਜ਼ੀਆਂ ਫਿਰ ਦੇਸੀ ਘਿਓ 'ਚ ਬਣਾਓ।
ਹਾਂਜੀ, ਦੇਸੀ ਘਿਓ 'ਚ ਬਣਾਓ। ਜਿਨ੍ਹਾਂ ਦਾ ਵਜ਼ਨ ਬਹੁਤ ਜ਼ਿਆਦਾ, ਉਹ ਆਪਾਂ ਪਾਣੀ 'ਚ ਵੀ ਬਣਾ ਸਕਦੇ ਹਾਂ। ਹੁਣ ਪਾਣੀ 'ਚ ਜਿਹੜਾ ਬੋਇਲਿੰਗ ਫੈਕਟਰ ਹੈ ਉਹ ਤੇ ਤੇਲ ਵਾਲਾ, ਜਦੋਂ ਹਫ਼ਤੇ ਬਾਅਦ ਜੇ ਤੁਸੀਂ ਪਾਣੀ ਵਾਲੀ ਸਬਜ਼ੀ ਪੀ ਲਓਗੇ, ਖਾ ਲੈਂਦੇ ਹੋ, ਤਾਂ ਫਿਰ ਬਾਡੀ ਨੂੰ ਉਹੀ ਅਡੈਪਟੇਸ਼ਨ ਹੋ ਜਾਂਦੀ ਹੈ। ਇੱਕ ਹਫ਼ਤੇ 8 ਦਿਨ ਤੋਂ ਬਾਅਦ ਬਾਡੀ ਹਰੇਕ ਚੀਜ਼ ਨੂੰ ਅਡੈਪਟ ਕਰਨ ਦੀ ਕਪੈਸਿਟੀ ਰੱਖਦੀ ਹੈ।
ਇਹ ਠੀਕ ਹੈ ਤੁਹਾਡੀ ਗੱਲ ਡਾਕਟਰ ਜੀ। ਸੋ ਮੈਂ ਦੇਖਿਆ zero cooking, zero oil cooking ਚੱਲਦੀ ਹੈ ਅੱਜ ਕੱਲ੍ਹ, ਉਹ ਵੀ ਚੱਲਦਾ।
zero oil ਕੁਕਿੰਗ, ਹਾਂਜੀ ਹਾਂਜੀ
ਸੋ ਇਹ ਜਿਹੜਾ ਤੁਹਾਡਾ ਅੱਜ ਦੀ ਇਸ ਵੀਡੀਓ 'ਚ ਇਹ ਕਹਿਣਾ ਹੈ ਕਿ ਭਾਈ ਜੇ ਤਾਂ ਤੁਸੀਂ ਪ੍ਰੋਟੀਨ ਰਿਚ ਫੂਡ ਖਾਂਦੇ ਹੋ ਤਾਂ ਸਮਝੋ ਤੁਸੀਂ ਖਾ ਕੇ ਵੀ ਪਤਲੇ ਹੋ ਸਕਦੇ ਹੋ, ਭੁੱਖੇ ਨਹੀਂ ਰਹਿਣ ਦੀ ਲੋੜ, ਜਿੰਨਾ ਮਰਜ਼ੀ ਖਾ ਲਓ।
ਹਾਂਜੀ, ਉਹ ਕਰਦੇ, ਹਾਂਜੀ, ਭੁੱਖੇ ਨੇ, ਜਿੰਨਾ ਮਰਜ਼ੀ ਖਾਓ, ਕਿਉਂਕਿ
ਤੇ ਨਹੀਂ ਫਿਰ ਤੁਸੀਂ ਆਹ ਘੱਟ ਕਰ ਦਿਓ, ਸਮੋਸੇ ਵੀ ਘੱਟ ਕਰ ਦਿਓ, ਤੇਲ ਵਾਲੀਆਂ ਚੀਜ਼ਾਂ, ਰਿਫਾਈਨਡ ਆਇਲ ਘੱਟ ਕਰ ਦਿਓ ਅਤੇ ਕਣਕ ਘੱਟ ਕਰ ਦਿਓ ਅਤੇ ਤੁਸੀਂ ਮੋਟਾਪੇ ਤੋਂ ਬਚੇ ਰਹੋਗੇ।
ਤੇਲ ਵਾਲੀਆਂ ਚੀਜ਼ਾਂ ਤੇ, ਹਾਂਜੀ, ਕਣਕ ਘੱਟ, ਬਚੇ ਰਹੋ, ਇਹ ਅਲਟੀਮੇਟਲੀ।
ਇਹੀ ਕਹਿ ਰਹੇ ਹੋ? ਚਲੋ ਖੈਰ ਪਿਆਰੇ ਦਰਸ਼ਕੋ, ਅੱਜ ਦੀ ਜਿਹੜੀ ਗੱਲ ਤੋਂ ਤਾਂ ਤੁਸੀਂ ਇਹ ਦੇਖ ਹੀ ਲਿਆ। ਵੈਸੇ ਜਿਹੜੀ ਗੱਲ ਸ਼ੁਰੂ ਕੀਤੀ ਸੀ ਉਹ ਤਾਂ ਇਹ ਕੀਤੀ ਸੀ, ਮੈਨੂੰ ਬੜੀ ਹੈਰਾਨੀ ਹੋਈ ਸੀ ਕਿ ਖਾ ਕੇ ਵੀ ਬੰਦਾ ਮੋਟਾ ਨਹੀਂ ਹੁੰਦਾ। ਹੁਣ ਗੱਲ ਸਮਝ ਆਈ ਹੈ ਕਿ ਜਿੰਨਾ ਮਰਜ਼ੀ ਪ੍ਰੋਟੀਨ ਖਾ ਲਈਏ ਉਹਦੇ ਨਾਲ ਬੰਦਾ ਮੋਟਾ ਨਹੀਂ ਹੁੰਦਾ, ਉਹਦੇ ਨਾਲ ਸ਼ੂਗਰ ਨਹੀਂ ਵੱਧਦੀ। ਜਦੋਂ ਅਸੀਂ ਕਾਰਬ ਖਾਂਦੇ ਹਾਂ ਸ਼ੂਗਰ ਵੀ ਵੱਧਦੀ ਹੈ, ਮਤਲਬ ਕਣਕ ਦੀ ਰੋਟੀ ਜ਼ਿਆਦਾ ਖਾਂਦੇ ਹਾਂ ਤਾਂ ਉਹਦੇ 'ਚ ਸ਼ੂਗਰ ਵੀ ਵੱਧਦੀ ਹੈ, ਆਲੂ ਖਾਂਦੇ ਹਾਂ ਸ਼ੂਗਰ ਵੀ ਵੱਧਦੀ ਹੈ, ਮੋਟਾਪਾ ਵੀ ਵੱਧਦਾ ਕਿਉਂਕਿ ਉਹਦੇ 'ਚ ਫੈਟ ਜਿਹੜਾ ਜਮ੍ਹਾਂ ਹੁੰਦਾ ਰਹਿੰਦਾ। ਸੋ ਇਹ ਗੱਲ ਅੱਜ ਡਾਕਟਰ ਹਰੀਸ਼ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਆਪਾਂ ਹੋਰ ਵੀ ਹੈਲਥ ਟਿਪਸ ਲਵਾਂਗੇ, ਲੇਕਿਨ ਇਸ ਵੀਡੀਓ 'ਚ ਇੰਨਾ ਹੀ। ਤੁਸੀਂ ਕੀ ਸਮਝਦੇ ਹੋ, ਤੁਹਾਡੇ ਮਨ 'ਚ ਕੋਈ ਸਵਾਲ ਹੈ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।